ਅਸੀਂ ਚਿਬੜੀ ਫਾਰਮੂਲਾ ਕਹਿ ਸਕਦੇ ਵੀ ਚਿਬੜੀ ਫਾਰਮੂਲਾ।
ਚਿਬੜੀ ਫਾਰਮੂਲੇ ਹੀ ਆ ਜੀ ਇੱਕ ਕਿਸਮ ਦਾ, ਇਹ ਇਹ ਚਿੱਬੀ ਕੱਢਦਾ ਜੀ ਇਹ।
ਲਓ ਦੇਖੋ, ਸੋ ਦੇਖੋ ਇਹ ਗੋਡਿਆਂ ਦੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਚਿਬੜੀ ਫਾਰਮੂਲਾ ਹੈ ਔਰ ਜਿਨ੍ਹਾਂ ਦੇ ਦਰਦ ਥਾਂ ਥਾਂ ਦੇ ਉੱਤੇ ਹੁੰਦੇ ਨੇ, ਇਹ ਦਰਦਾਂ ਦੇ ਵਿੱਚ ਚਿੱਬ ਕੱਢ ਦਿੰਦਾ ਹੈ। ਜੀ ਬਾਪੂ ਦੇ ਗੋਡੇ ਤੇ ਬੇਬੇ ਦੇ ਮੋਢੇ ਹਰ ਵੇਲੇ ਦੁਖਦੇ ਨੇ ਤੇ ਪੂਰੇ ਪਰਿਵਾਰ ਲਈ ਪਰੇਸ਼ਾਨੀ ਦਾ ਸਬਬ ਬਣੇ ਰਹਿੰਦੇ ਨੇ।
ਮੈਂ ਕਿਹਾ ਜੀ ਹਟ ਜਾਣਗੇ।
ਅਸੀਂ ਤਾਂ ਬੱਚੇ ਨੂੰ ਦਵਾਈ ਲੈਣ ਆਏ ਕੱਦ ਦੀ, ਕੱਦ ਦੀ ਵੀ।
ਕਾਹਦੀ ਜੀ? ਅੱਛਾ, ਜਿਹੜੀ ਕੱਦ ਵਾਲੀ ਵੀਡੀਓ ਇਹਨਾਂ ਦੀ ਬਣੀ ਸੀ।
ਹਾਂਜੀ ਹਾਂ।
ਪਹਿਲੀ ਵਾਰ ਆ ਰਹੇ ਹੋ?
ਨਾ ਜੀ, ਦੂਸਰੀ ਵਾਰ ਆਏ।
ਦੂਸਰੀ ਵਾਰ ਆਏ ਹੋ? ਪਹਿਲੀ ਵਾਰ ਕੁਝ ਫਰਕ ਪਿਆ?
ਹਾਂ ਪਿਆ ਜੀ, ਅੱਧੇ ਕੁ ਇੰਚ ਦਾ ਬੱਚੇ ਦਾ।
ਅੱਧਾ, ਜਨਾਬ ਠੀਕ ਠੀਕ ਲਾ ਲਓ, ਸੂਤ ਸਾਥ ਰੱਖੋ, ਅੱਧਾ ਇੰਚ ਤਾਂ ਬਹੁਤ ਹੁੰਦਾ।
ਨਾ ਨਾ, ਅੱਧਾ ਸਹੀ ਸਹੀ ਗੱਲ ਹੈ ਜੀ। ਨਹੀਂ, ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ।
ਸਹੀ ਗੱਲ ਹੈ, ਅੱਧੇ ਇੰਚ ਦਾ ਫਰਕ ਪਿਆ।
ਹਾਂਜੀ ਹਾਂਜੀ।
ਗੋਡੇ ਦਾ ਦਰਦ ਆ, ਮੋਢੇ ਦਾ ਦਰਦ ਆ, ਅੱਡੀ ਦਾ ਦਰਦ ਆ, ਸਰਵਾਈਕਲ ਦਾ ਦਰਦ ਆ, ਮਾਈਗ੍ਰੇਨ ਆ, ਕੋਈ ਵੀ ਦਰਦ ਆ ਤੁਹਾਡਾ, ਕਿਸੇ ਵੀ ਪ੍ਰਕਾਰ ਦਾ ਦਰਦ ਆ, ਠੀਕ ਹੋ ਜਾਂਦਾ।
ਹਾਂਜੀ, ਮੇਰੀ ਬੇਟੀ ਦੀ ਲੈ ਕੇ ਗਏ ਸੀ।
ਅੱਛਾ, ਤੁਹਾਡੀ ਬੇਟੀ ਦੀ ਲੈ ਕੇ ਗਏ ਸੀ।
ਹਾਂਜੀ,
ਪਹਿਲੀ ਕਿੰਨੀ ਕਿੰਨੀ ਹਾਈਟ ਸੀ ਪਹਿਲਾਂ ਉਹਨਾਂ ਦੀ?
ਪਹਿਲਾਂ ਉਹਨਾਂ ਦੀ ਸੀਗੀ ਜੀ ਚਾਰ ਗਿਆਰਾਂ ਜੀ, ਹੁਣ ਸਾਢੇ ਗਿਆਰਾਂ ਹੋ ਗਈ ਜੀ।
ਅੱਛਾ, ਤੇ ਹੁਣ ਕਿੰਨੀ ਹੈ ਜੀ? ਪਹਿਲਾਂ ਉਮਰ ਕਿੰਨੀ ਹੈ ਤੁਹਾਡੀ?
ਵੀਹ ਸਾਲ ਦੀ।
ਤੇ ਗੁੜੀਆ ਤੁਹਾਡਾ ਕੀ ਨਾਂ ਹੈ?
ਮਨਵਿੰਦਰ ਕੌਰ।
ਮਨਵਿੰਦਰ। ਤੇ ਹਾਈਟ ਲੰਮੀ ਕਰਨੀ ਹੈ ਤੇ ਖਾਂਦੇ ਪੀਂਦੇ ਤਾਂ ਅਸੀਂ ਫਾਸਟ ਫੂਡ ਆ, ਗੋਲ ਗੱਪੇ, ਭੱਲੇ, ਟਿੱਕੀਆਂ, ਤੇ ਫਿਰ ਇਹ ਤਾਂ ਸਾਰਾ ਕੁਝ ਛੱਡਣਾ ਪੈਣਾ।
ਹਾਂਜੀ। ਛੱਡ ਦੂੰਗੀ।
ਛੱਡ ਦਿਓਗੇ?
ਹਾਂਜੀ।
ਸਿਰ ਤੋਂ ਲੈ ਕੇ, ਸਿਰ ਦਰਦ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਹਰ ਬਿਮਾਰੀ ਦਾ ਇਲਾਜ ਆ। ਕੈਂਸਰ ਹੋਵੇ, ਬਵਾਸੀਰ ਹੋਵੇ, ਲੀਵਰ ਹੋਵੇ, ਕਿਡਨੀਆਂ ਹੋਣ, ਜੋੜਾਂ ਦੇ ਦਰਦ ਹੋਣ, ਕੱਦ ਦਾ ਨਾ ਵਾਧਾ ਹੋਵੇ ਬੱਚਿਆਂ ਦਾ, ਕੱਦ ਨਾ ਵਾਧਾ ਹੋਵੇ ਬੱਚਿਆਂ ਦਾ, ਕੰਨਾਂ ਦੀ ਪ੍ਰੋਬਲਮ ਹੋਵੇ, ਮੈਂ ਕਹਿੰਦਾ ਜੀ ਹਰ ਪ੍ਰੋਬਲਮ ਦਾ ਹੱਲ ਇਲੈਕਟ੍ਰੋਪੈਥੀ ਵਿੱਚ ਹੈਗਾ।
ਅੱਛਾ
ਉਹਦੀ ਗੂੰਦ ਹੁੰਦੀ ਆ, ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਇਹ ਤੁਸੀਂ ਇਹ ਲੈਣੀ ਆ, ਇਹਨੂੰ ਪੰਜਾਹ ਗ੍ਰਾਮ ਇਹ ਲੈ ਲਓ ਤੁਸੀਂ। ਇਹ ਆ ਗਈ ਸਾਡੇ ਕੋਲੇ ਜੀ ਗੂੰਦ ਕਿੱਕਰ, ਪੰਜਾਹ ਗ੍ਰਾਮ ਇਹ ਲੈ ਲਓ ਤੁਸੀਂ।
ਅੱਛਾ ਜੀ,
ਆਹ ਆ ਗਈ ਸਫੇਦ ਮੂਸਲੀ, ਪੰਜਾਹ ਗ੍ਰਾਮ ਇਹ ਲੈ ਲਓ।
ਠੀਕ ਹੈ।
ਅਲੱਗ-ਅਲੱਗ ਅਸੀਂ ਪੀਸ ਲੈਣਾ, ਪੀਸ ਕੇ ਇਹਨਾਂ ਨੂੰ ਇਕੱਠੀਆਂ ਮਿਕਸ ਕਰ ਲੈਣੀਆਂ। ਮਿਕਸ ਕਰਕੇ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਦੁੱਧ ਨਾਲ ਲੈਣਾ ਸੀ। ਮੈਂ ਕਿਹਾ ਜੀ ਜਿਹੜੇ ਕਹਿੰਦੇ ਨੇ ਗੋਡਿਆਂ ਦਾ ਗਰੀਸ ਖਤਮ ਹੋ ਗਿਆ, ਜਿਹੜੇ ਕਹਿੰਦੇ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਨੇ, ਦੇਖੋ ਫਿਰ ਦਰਦਾਂ ਨੂੰ ਵੀ।
ਅੱਛਾ, ਤੇ ਡਾਕਟਰ ਸਾਹਿਬ ਫਿਰ ਅਸੀਂ ਤਾਂ ਤੁਸੀਂ ਕਹਿ ਰਹੇ ਹੋ, ਤੁਸੀਂ ਦੇਖੋ ਜਿਨ੍ਹਾਂ ਨੂੰ ਨਹੀਂ ਸੁਣਦਾ ਸੀ ਕੰਨਾਂ ਤੋਂ ਉਹਨਾਂ ਨੂੰ ਵੀ ਸੁਣਨ ਲਗਾਤਾ। ਜਿਨ੍ਹਾਂ ਦੇ ਵੀਹ ਸਾਲ, ਸਾਨੂੰ ਇੱਕ ਭਾਈ ਸਾਹਿਬ ਮਿਲੇ ਨੇ, ਕਹਿੰਦੇ ਜੀ ਵੀਹ ਸਾਲ ਉਮਰ ਸੀ ਤੇ ਸਾਡੀ ਬੇਟੀ ਦਾ ਕੱਦ ਵੱਧ ਗਿਆ ਅੱਧਾ ਇੰਚ, ਤੇ ਕਈਆਂ ਨੂੰ ਬਵਾਸੀਰ ਦੀ ਦਿੱਕਤ ਸੀ, ਉਹ ਇੱਥੇ ਠੀਕ ਹੋ ਗਈ। ਅਸੀਂ ਗੱਲਬਾਤ ਦਰਸ਼ਕਾਂ ਨਾਲ ਕਰਵਾਈ ਹੈ। ਮੰਨੀਏ ਤਾਂ ਤਾਂ ਜੇ ਤੁਸੀਂ ਗੋਡਿਆਂ 'ਚ ਗਰੀਸ ਖਤਮ ਮੁੱਕੀ ਹੋਈ ਉਹ ਸੈੱਟ ਕਰ ਦਿਓ।
ਜੇ ਕਿਸੇ ਨੂੰ ਸਾਡੇ ਨੁਸਖੇ ਨਾਲ ਪ੍ਰੋਪਰ ਆਰਾਮ ਨਹੀਂ ਮਿਲਦਾ, ਸਾਨੂੰ ਆ ਕੇ ਮਿਲ ਸਕਦਾ, ਸਾਡੇ ਨਾਲ ਗੱਲਬਾਤ ਕਰਕੇ ਸਾਡੀ ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਆ ਇਹ ਯੂਜ਼ ਕਰ ਸਕਦੇ ਆ।
ਅੱਛਾ, ਬਲੱਡ ਆਉਂਦਾ ਸੀ ਤੇ ਹੁਣ ਕਿੰਨਾ ਕੁ ਘਟਿਆ ਕੁਝ?
ਹਾਂਜੀ।
ਫਰਕ ਕਿੰਨਾ ਕੁ ਮੰਨਦੇ ਹੋ ਰੁਪਈਏ ਚੋਂ?
ਭਈ ਚਲੋ ਅੱਧਾ ਰੁਪਈਆ ਸਮਝ ਲਓ ਜਿੱਦਾਂ। ਹਾਂਜੀ, ਜ਼ਿਆਦਾ ਸੀ, ਹਾਂਜੀ, ਜ਼ਿਆਦਾ ਟਾਈਮ ਹੋ ਗਿਆ ਸੀ ਨਾ, ਹਾਂਜੀ।
ਮਤਲਬ ਹਜੇ ਤਾਂ ਕੋਈ ਚਿਬੜੀ ਫਾਰਮੂਲਾ ਹੈਗਾ ਚਿੱਬੜ ਵਾਲਿਆਂ ਨੂੰ, ਇਹ ਕੀ ਹੈ ਜੀ, ਹੈ ਕੀ ਇਹ?
ਇਹ ਜਿਹੜੀ ਇਹ ਵਾਲੀ ਹੈ ਨਾ ਗੂੰਦ ਆ, ਗੂੰਦ ਕੁਦਰੂ ਕਹਿੰਦੇ ਆ ਇਹਨੂੰ।
ਅੱਛਾ ਜੀ।
ਇਹ ਨਾ ਚਿੱਬੜਾਂ ਦੀ ਗੂੰਦ ਹੁੰਦੀ ਆ, ਜਿਹਨੂੰ ਅਸੀਂ ਪਰਮਲ ਵੀ ਕਹਿ ਦਿੰਦੇ ਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ A P electro homeopathy hospital, Ramgarh road, Sahnewal, ਜਿੱਥੇ ਡਾਕਟਰ ਅਮਨਪ੍ਰੀਤ ਤੇ ਡਾਕਟਰ ਪਰਮਜੀਤ ਕੌਰ ਅਲੱਗ-ਅਲੱਗ ਬਿਮਾਰੀਆਂ, ਦਿੱਕਤਾਂ, ਪਰੇਸ਼ਾਨੀਆਂ ਦਾ ਜਿਹੜਾ ਟ੍ਰੀਟਮੈਂਟ ਹੈਗਾ, ਇਲਾਜ ਹੈਗਾ, ਉਹ ਮਹਿਜ਼ ਪਾਣੀ ਵਰਗੀਆਂ ਬੂੰਦਾਂ ਨਾਲ ਕਰਦੇ ਨੇ। ਬਹੁਤ ਸਾਰੇ ਲੋਕਾਂ ਦੇ ਫੋਨ ਕਾਲ, ਬਹੁਤ ਸਾਰੇ ਲੋਕਾਂ ਦੇ ਜਿਹੜੇ ਮੈਸੇਜਸ ਹੈਗੇ ਨੇ, ਉਹ ਸਾਨੂੰ ਮਿਲਦੇ ਨੇ ਕਿ ਇਹ ਥਾਂ ਕਿਹੜੀ ਹੈ। ਅੱਜ ਅਸੀਂ ਤੁਹਾਨੂੰ ਪਹਿਲਾਂ ਇਹ ਥਾਂ ਦਿਖਾ ਰਹੇ ਹਾਂ ਔਰ ਲੋਕੇਸ਼ਨ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਜਿਹੜਾ ਰੋਡ ਹੈਗਾ, ਜਿਸ ਰੋਡ ਦੇ ਉੱਤੇ ਮੈਂ ਇਸ ਵੇਲੇ ਖੜਾ, ਇਹ ਰੋਡ ਰਾਮਗੜ੍ਹ ਰੋਡ ਹੈਗਾ ਤੇ ਮੇਰੇ ਖੱਬੇ ਪਾਸੇ ਨੂੰ ਇੱਕ ਵਾਰ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਕੈਮਰਾ ਘੁਮਾ ਕੇ ਵਿਖਾਉਣ, ਇਹ ਸਾਹਨੇਵਾਲ ਨੂੰ ਰੋਡ ਜਾਂਦਾ, ਇਹ ਕੁਹਾੜਾ ਰੋਡ ਹੈਗਾ। ਇਹ ਇੱਧਰ ਨੂੰ ਜੇਕਰ ਅਸੀਂ ਜਾਵਾਂਗੇ ਤਾਂ ਕੁਹਾੜੇ ਵਾਲੇ ਪਾਸੇ ਨੂੰ ਅਸੀਂ ਲਿੰਕ ਕਰ ਦਾਂਗੇ ਤੇ ਮੇਰੇ ਸੱਜੇ ਪਾਸੇ ਨੂੰ ਇਹ ਰਸਤਾ ਹੈ ਜਿਹੜਾ ਏਅਰਪੋਰਟ ਵਾਲੇ ਪਾਸੇ ਨੂੰ ਜਾਂਦਾ ਹੈ। ਤੇ ਇਸੇ ਰੋਡ ਦੇ ਉੱਤੇ, ਰਾਮਗੜ੍ਹ ਰੋਡ ਦੇ ਉੱਤੇ ਜਿਹੜਾ ਏਪੀ ਇਲੈਕਟ੍ਰੋ ਹੋਮਿਓਪੈਥੀ ਦਾ ਬੋਰਡ ਵੀ ਹੈਗਾ ਅਗਲੇ ਪਾਸੇ ਲੱਗਿਆ ਹੋਇਆ। ਬਹੁਤ ਸਾਰੇ ਲੋਕ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਆਉਂਦੇ ਨੇ, ਬਹੁਤ ਸਾਰੇ ਲੋਕਾਂ ਨੂੰ ਐਡਰੈਸ ਵੀ ਨਹੀਂ ਮਿਲਦਾ, ਦਿੱਕਤ ਬੜੀ ਹੈ। ਇਸ ਕਰਕੇ ਵੀਡੀਓ ਅੱਜ ਸਾਨੂੰ ਬਾਹਰਲੇ ਪਾਸੇ ਤੋਂ ਵੀ ਬਣਾਉਣੀ ਪਈ। ਕੁਝ ਕੁ ਲੋਕ ਹੁਣੇ ਹੁਣੇ ਸਾਡੇ ਕੋਲ ਆਏ ਨੇ, ਅਸੀਂ ਪੁੱਛਦੇ ਹਾਂ ਵੀ ਉਹਨਾਂ ਨੂੰ ਬਿਲਕੁਲ ਐਡਰੈਸ ਐਡਰੈਸ ਮਿਲ ਗਿਆ ਸੀ ਜੀ ਪ੍ਰੋਪਰ। ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਹਾਂਜੀ, ਮਿਲ ਗਿਆ ਜੀ। ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਬਰਨਾਲੇ ਕੋਲੋਂ ਆਏ ਜੀ।
ਬੜੀ ਦੂਰੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਹਾਂ ਜੀ ਹਾਂ। ਅਸੀਂ ਤਾਂ ਬੱਚੇ ਨੂੰ ਦਵਾਈ ਲੈਣ ਆਏ ਕੱਦ ਦੀ, ਕੱਦ ਦੀ ਵੀ।
ਕਾਹਦੀ ਜੀ? ਅੱਛਾ, ਜਿਹੜੀ ਕੱਦ ਵਾਲੀ ਵੀਡੀਓ ਇਹਨਾਂ ਦੀ ਬਣੀ ਸੀ।
ਹਾਂਜੀ ਹਾਂ।
ਪਹਿਲੀ ਵਾਰ ਆ ਰਹੇ ਹੋ?
ਨਾ ਜੀ, ਦੂਸਰੀ ਵਾਰ ਆ ਜੀ।
ਦੂਸਰੀ ਵਾਰ ਆਏ ਹੋ? ਪਹਿਲੀ ਵਾਰ ਕੁਝ ਫਰਕ ਪਿਆ?
ਹਾਂ, ਪਿਆ ਜੀ ਅੱਧੇ ਕੁ ਇੰਚ ਦਾ ਬੱਚੇ ਦਾ।
ਅੱਧਾ ਜਨਾਬ ਠੀਕ ਠੀਕ ਲਾ ਲਓ, ਸੂਤ ਸਾਥ ਰੱਖੋ, ਅੱਧਾ ਇੰਚ ਤਾਂ ਬਹੁਤ ਹੁੰਦਾ।
ਨਾ ਨਾ, ਅੱਧਾ ਸਹੀ ਸਹੀ ਗੱਲ ਹੈ ਜੀ। ਨਹੀਂ, ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ।
ਸਹੀ ਗੱਲ ਹੈ, ਅੱਧੇ ਇੰਚ ਦਾ ਫਰਕ ਪਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਬਰਨਾਲੇ ਤੋਂ ਜੀ।
ਤੁਸੀਂ ਵੀ ਨਾਲ ਹੀ ਆਏ ਹੋ?
ਹਾਂਜੀ, ਮੇਰੀ ਬੇਟੀ ਦੀ ਲੈ ਕੇ ਗਏ ਸੀ।
ਅੱਛਾ, ਤੁਹਾਡੀ ਬੇਟੀ ਦੀ ਲੈ ਕੇ ਗਏ ਸੀ।
ਹਾਂਜੀ।
ਪਹਿਲੀ ਕਿੰਨੀ ਕਿੰਨੀ ਹਾਈਟ ਸੀ ਪਹਿਲਾਂ ਉਹਨਾਂ ਦੀ?
ਪਹਿਲਾਂ ਉਹਨਾਂ ਦੀ ਸੀਗੀ ਜੀ ਚਾਰ ਗਿਆਰਾਂ ਜੀ, ਹੁਣ ਸਾਢੇ ਗਿਆਰਾਂ ਹੋ ਗਈ ਜੀ।
ਅੱਛਾ, ਤੇ ਹੁਣ ਕਿੰਨੀ ਹੈ ਜੀ? ਚਾਰ ਗਿਆਰਾਂ ਤੋਂ ਸਿੱਧਾ ਸਾਢੇ ਗਿਆਰਾਂ
ਹਾਂ, ਅੱਧਾ ਇੰਚ ਵਧਿਆ ਜੀ ਮਹੀਨੇ ਦੀ, ਕਿੰਨੇ ਦੇਰ ਦੀ ਸੀ ਦਵਾਈ?
ਹਾਂ, ਅੱਧਾ ਇੰਚ ਦਾ ਫਰਕ ਹੈ। ਹਾਂ, ਇੱਕ ਮਹੀਨਾ ਦਵਾਈ ਖਾਧੀ ਹੈ ਜੀ।
ਇੱਕ ਮਹੀਨੇ ਦੇ ਵਿੱਚ।
ਹਾਂਜੀ,
ਤੇ ਪਹਿਲਾਂ ਉਮਰ ਕਿੰਨੀ ਸੀ ਤੁਹਾਡੀ?
ਵੀਹ ਸਾਲ ਦੀ।
ਲੈ ਕਮਾਲ ਦੀ ਗੱਲ ਹੈ, ਲੋਕ ਤਾਂ ਕਹਿੰਦੇ ਨੇ ਜੀ ਉੱਨੀ ਸਾਲ ਤੋਂ ਬਾਅਦ ਤਾਂ ਕੱਦ ਵੱਧਦੇ ਨਹੀਂ, ਤੁਸੀਂ ਕਹਿ ਰਹੇ ਹੋ ਵੀਹ ਸਾਲ।
ਗੁੜੀਆ ਦੀ ਵੀਹ ਸਾਲ।
ਰਿਜ਼ਲਟ ਆਈ ਤਾਂ ਹੀ ਦੁਬਾਰੇ ਆਏ ਆ ਜੀ, ਐਡੀ ਦੂਰ ਤੇਲ ਫੂਕ ਕਿਉਂ ਖੜੀ ਆ।
ਦੁਬਾਰੇ ਤਾਂ ਹੀ ਆਏ ਜੀ, ਨਹੀਂ ਤਾਂ ਨਹੀਂ ਸੀ ਆਉਂਦੇ ਜੀ।
ਅੱਛਾ ਅੱਛਾ, ਪਹਿਲੀ ਵਾਰ ਕੀ ਦਿੱਤਾ ਕੀ ਸੀ ਇਹਨਾਂ ਨੇ?
ਤਾਂ ਹੀ ਦੁਬਾਰਾ ਆਏ ਆ ਜੀ, ਨਹੀਂ ਨਹੀਂ ਜੀ।
ਦਵਾਈ ਦਿੱਤੀ ਜੀ, ਆਪਦੇ ਕੋਲ ਇੱਕ ਪ੍ਰੈਕਟਿਸ ਦੱਸੀ ਸੀਗੀ ਇੱਕ ਮਹੀਨੇ ਦੀ।
ਅੱਛਾ, ਕਾਮਯਾਬ ਹੋ ਗਿਆ।
ਬਿਲਕੁਲ ਜੀ।
ਚਲੋ, ਸੋ ਦੇਖੋ ਲੋਕ ਹੈਗੇ ਨੇ ਬੜੇ ਦੂਰੋਂ ਦੂਰੋਂ ਆ ਰਹੇ ਨੇ। ਇਹ ਭਾਈ ਸਾਹਿਬ ਬਰਨਾਲੇ ਤੋਂ ਆਏ ਨੇ, ਅੰਦਰ ਵੀ ਲੋਕ ਬੈਠੇ ਨੇ ਜਿਹੜੇ ਸਾਡੇ ਨਾਲ ਗੱਲ ਕਰਨ ਲਈ ਰਾਜ਼ੀ ਹੋਣਗੇ, ਅਸੀਂ ਉਹਨਾਂ ਨਾਲ ਗੱਲ ਕਰਕੇ ਉਹਨਾਂ ਦਾ ਤਜਰਬਾ, ਉਹਨਾਂ ਦਾ ਐਕਸਪੀਰੀਅੰਸ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੰਦਰ ਦੀਆਂ ਨੇ। ਏਪੀ ਇਲੈਕਟ੍ਰੋ ਹੋਮਿਓ ਹੋਮਿਓਪੈਥੀ ਹਸਪੀਟਲ ਹੈਗਾ ਇੱਥੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਹਦਾਇਤ ਮੁਹੰਮਦ ਜੀ।
ਅਨਾਇਤ ਮੁਹੰਮਦ, ਹਦਾਇਤ ਮੁਹੰਮਦ, ਬੜਾ ਸੋਹਣਾ ਨਾਂ ਹੈ ਤੁਹਾਡਾ।
ਹਦਾਇਤ ਮੁਹੰਮਦ। ਹਾਂਜੀ ਹਾਂਜੀ,
ਕਿੱਥੋਂ ਆਏ ਹੋ ਤੁਸੀਂ?
ਮੋਗੇ ਤੋਂ ਜੀ।
ਮੋਗੇ ਤੋਂ ਆਏ ਹੋ, ਬੜੀ ਦੂਰੋਂ ਆਏ ਹੋ। ਮੋਗੇ ਤੇ ਆਉਂਦੇ ਆਉਂਦੇ ਤੇ ਬੜੇ ਹਸਪਤਾਲ, ਬੜੀਆਂ ਚੀਜ਼ਾਂ ਨੇ, ਤੁਸੀਂ ਇੱਥੇ ਕਿਵੇਂ?
ਇੱਥੇ ਅਸੀਂ ਦੇਖਿਆ ਜੀ, ਆਹ ਫੋਨ 'ਤੇ ਦੇਖਿਆ ਜੀ ਇਹਨਾਂ ਦਾ।
ਅੱਛਾ, ਕੀ ਦੇਖਿਆ ਸੀ?
ਆਹੀ ਦਵਾਈ ਜਿਹੜੀ ਦਿੰਦੇ ਨੇ ਇਹ ਸੁਣਨ ਦੀ ਅਤੇ ਕੱਦ ਦੀ।
ਅੱਛਾ, ਤੁਸੀਂ ਕਾਹਦੀ ਦਵਾਈ ਲੈਣ ਆਏ ਹੋ?
ਬਜ਼ੁਰਗਾਂ ਵਾਸਤੇ ਲੈਣਾ ਹੈ, ਕੰਨਾਂ ਦੀ ਸੁਣਨ ਦੀ।
ਕੱਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਤਪਾਲ ਸਿੰਘ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਜੀ ਪਟਿਆਲੇ ਤੋਂ।
ਪਟਿਆਲੇ ਤੋਂ ਆਏ ਹੋ। ਪਟਿਆਲੇ ਤੋਂ ਕੀ ਕਾਰਨ ਕਰਕੇ ਤੁਸੀਂ ਇੱਥੇ ਸਾਹਨੇਵਾਲ ਪਹੁੰਚੇ ਹੋ?
ਅੱਜ ਦਾ ਇਹਨਾਂ ਦੀ ਵੀਡੀਓ ਦੇਖੀ ਸੀ ਇੱਦਾਂ ਹੀ ਜਿੱਦਾਂ ਤੁਸੀਂ ਬਣਾ ਰਹੇ ਹੋ, ਅਤੇ ਉਹ ਸਾਡੇ ਇੱਕ ਬੱਚੇ ਦਾ ਕੱਦ ਘੱਟ ਸੀ, ਉਹਦੇ ਵਾਸਤੇ ਹੀ ਸੋਚਿਆ ਵੀ ਚਲੋ ਜਾ ਕੇ ਦੇਖਦੇ ਹਾਂ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ, ਪਹਿਲੀ ਵਾਰੀ ਆਏ ਹੋ।
ਅਸੀਂ ਤਾਂ ਪਹਿਲੀ ਵਾਰੀ ਆਏ ਹਾਂ, ਹੁਣ ਪਤਾ ਨਹੀਂ ਕੋਈ ਫਾਇਦਾ ਹੁੰਦਾ।
ਕਿੰਨੀ ਹਾਈਟ ਹੈ?
ਹਾਈਟ ਤਾਂ ਇਹ ਤਾਂ ਕਿੰਨੀ ਹੈ ਤੇਰੀ? ਚਾਰ ਨੌ ਹੀ ਹੈ।
ਚਾਰ ਨੌ। ਅੱਛਾ, ਇਹ ਗੁੜੀਆ ਵਾਸਤੇ ਲੈਣ ਆਇਆ ਉਹ ਤੇ ਉਹ ਭਾਈ ਸਾਹਿਬ ਨੇ ਕਹਿੰਦੇ ਸਾਡਾ ਤਾਂ ਇੱਕ ਮਹੀਨੇ 'ਚ ਅੱਧੇ ਇੰਚ ਦਾ ਫਰਕ ਪੈ ਗਿਆ, ਉਹ ਕਹਿ ਰਹੇ ਨੇ ਭਾਈ ਸਾਹਿਬ ਉਹ ਖੜੇ ਨੇ।
ਹਾਂ, ਘੱਟ ਹੀ ਹੈ। ਹਾਂ, ਚਲੋ ਦੇਖਦੇ ਹਾਂ ਜੀ, ਅਸੀਂ ਵੀ ਹੁਣ ਲਵਾਂਗੇ ਦਵਾਈ, ਅੱਜ ਸ਼ੁਰੂ ਕਰਾਂਗੇ ਅਤੇ ਜੇ ਫਰਕ ਪਊ ਤਾਂ ਅਗਲੀ ਵਾਰ ਤੁਹਾਨੂੰ ਜ਼ਰੂਰ ਦੱਸਾਂਗੇ,
ਅੱਛਾ ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ।
ਹੈ ਨਾ। ਚਲੋ ਕਈ ਵਾਰ ਸੁਣਿਆ ਜੀ ਪਹਿਲਾਂ ਵੀ।
ਤੇ ਗੁੜੀਆ ਤੁਹਾਡਾ ਕੀ ਨਾਂ ਹੈ?
ਮਨਵਿੰਦਰ ਕੌਰ।
ਮਨਵਿੰਦਰ। ਤੇ ਹਾਈਟ ਲੰਮੀ ਕਰਨੀ ਹੈ ਤੇ ਖਾਂਦੇ ਪੀਂਦੇ ਤਾਂ ਅਸੀਂ ਫਾਸਟ ਫੂਡ ਆ, ਗੋਲ ਗੱਪੇ, ਭੱਲੇ,
ਹਾਂਜੀ।
ਇਹ ਇਹ ਤਾਂ ਹੀ ਤਾਂ ਹੀ ਤਾਂ ਹੁੰਦੇ ਨਹੀਂ ਹੈਗੇ।
ਟਿੱਕੀਆਂ, ਤੇ ਫਿਰ ਇਹ ਤਾਂ ਸਾਰਾ ਕੁਝ ਛੱਡਣਾ ਪੈਣਾ, ਛੱਡ ਦਿਓਗੇ?
ਛੱਡ ਦਾਂਗੇ। ਹਾਂਜੀ।
ਲੋ ਜੀ। ਤੇ ਅੱਛਾ,
ਕੱਦ ਪਿੱਛੇ ਛੱਡ ਦੋ। ਹਾਂ, ਕੱਦ ਪਿੱਛੇ ਤਾਂ ਛੱਡੂਗੀ ਜੀ। ਜੇ ਹੁਣ ਆਈ ਆ ਡਾਕਟਰ ਕੋਲ ਦਵਾਈ ਲੈਣ, ਜਿਹੜਾ ਕੋਈ ਮਨਾ ਕਰਨਗੇ ਜਾਂ ਉਹ ਕਹਿਣਗੇ ਖਾਣ ਲਈ, ਉਹ ਤਾਂ ਕਰਨਾ ਹੀ ਪੈਣਾ ਨਾ।
ਤੇ ਫਾਸਟ ਫੂਡ ਤਾਂ ਮਨਾ ਕਰਦੇ ਨੇ ਜੀ ਉਹ।
ਬਿਲਕੁਲ ਚਾਹੀਦਾ ਵੀ ਆ, ਅਸੀਂ ਤਾਂ ਖਾਧਾ ਨਹੀਂ ਸੀਗਾ ਅਤੇ ਤਾਂ ਹੀ ਤਾਂ ਚਲੋ ਸਾਡੇ ਕੱਦ ਵੀ ਹੋ ਗਏ।
ਉਹ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਮੋਬਾਈਲਾਂ ਨੇ ਬੜਾ ਲਿਆ ਜੀ।
ਮੋਬਾਈਲਾਂ ਦੀ ਬਜਾਏ ਖਾਣ ਪੀਣ ਮਾੜਾ ਜੀ।
ਹੂੰ ਹੂੰ ਹੂੰ
ਹਾਂ, ਆਹ ਫਾਸਟ ਫੂਡ ਹੈ ਜੀ।
ਜੀ ਜੀ, ਚਲੋ ਜਦੋਂ ਹੁਣ ਸਾਡੀ ਗੁੜੀਆ ਦੀ ਹਾਈਟ ਵੱਧ ਗਈ ਫਿਰ ਅਸੀਂ ਤੁਹਾਡੇ ਕੋਲੋਂ ਜ਼ਰੂਰ।
ਹਾਂ, ਜ਼ਰੂਰ ਜ਼ਰੂਰ ਜ਼ਰੂਰ, ਹਾਂਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਦੇਖੋ ਲੋਕ ਹੈਗੇ ਨੇ ਆਪੋ ਆਪਣਾ ਤਜਰਬਾ ਜਿਹੜਾ ਇੱਥੇ ਸਾਂਝਾ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਸੁਖਵਿੰਦਰ ਕੌਰ।
ਅੱਛਾ, ਕਿੱਥੋਂ ਆਏ ਹੋ?
ਅਸੀਂ ਬੋਲ ਤੋਂ ਆਏ ਇੱਥੇ ਲੁਧਿਆਣੇ ਜ਼ਿਲ੍ਹੇ 'ਚੋਂ ਹੀ ਹਾਂ।
ਅੱਛਾ, ਲੁਧਿਆਣੇ ਜ਼ਿਲ੍ਹੇ ਤੋਂ ਆਏ। ਕੀ ਪ੍ਰੋਬਲਮ ਲੈ ਕੇ ਆਏ ਹੋ?
ਬਵਾਸੀਰ।
ਅੱਛਾ, ਬਵਾਸੀਰ ਦੀ ਪ੍ਰੋਬਲਮ ਹੈ ਤੁਹਾਨੂੰ ਹੈ?
ਹਾਂਜੀ।
ਕਿੰਨੇ ਕੁ ਟਾਈਮ ਤੋਂ ਹੈ?
ਹੋ ਗਿਆ ਕਾਫੀ ਟਾਈਮ ਵੀ ਦਵਾਈ ਦੋ ਮਹੀਨੇ ਹੋ ਗਏ ਖਾਂਦੇ ਨੂੰ ਮੈਨੂੰ ਤਾਂ।
ਕੁਝ ਫਰਕ ਪਿਆ?
ਹਾਂਜੀ।
ਕਿੰਨਾ ਕੁ ਫਰਕ ਹੈ? ਕੀ ਹੁੰਦਾ ਕੀ ਸੀ ਜੀ ਪਹਿਲਾਂ? ਮਤਲਬ ਬਵਾਸੀਰ ਵੀ ਬਹੁਤ ਤਰ੍ਹਾਂ ਦੀ ਹੁੰਦੀ ਹੈ।
ਬਲੱਡ ਵਾਲੀ।
ਅੱਛਾ, ਬਲੱਡ ਆਉਂਦਾ ਸੀ ਤੇ ਹੁਣ ਕਿੰਨਾ ਕੁ ਘਟਿਆ ਕੁਝ?
ਹਾਂਜੀ।
ਫਰਕ ਕਿੰਨਾ ਕੁ ਮੰਨਦੇ ਹੋ ਰੁਪਈਏ ਚੋਂ?
ਭਈ ਚਲੋ ਅੱਧਾ ਰੁਪਈਆ ਸਮਝ ਲਓ ਜੇ ਤਾਂ। ਹਾਂਜੀ, ਜ਼ਿਆਦਾ ਹਾਂਜੀ, ਜ਼ਿਆਦਾ ਟਾਈਮ ਹੋ ਗਿਆ ਸੀ ਨਾ।
ਮਤਲਬ ਹਜੇ ਤਾਂ।
ਹਾਂਜੀ।
ਅੱਛਾ, ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਹੋ ਗਏ ਸੀ ਦੋ ਤਿੰਨ ਸਾਲ। ਕੰਮ ਸੀ ਜਾਣੀ ਜ਼ਿਆਦਾ ਨਹੀਂ ਸੀ ਵੀ ਜਾਣੀ ਚਲੋ ਦਵਾਈ।
ਅੱਛਾ, ਮਤਲਬ ਦੋ ਤਿੰਨ ਸਾਲ ਦੀ ਪ੍ਰੋਬਲਮ ਹੈਗੀ ਸੀ ਤੇ ਦੋ ਕੁ ਮਹੀਨੇ ਮਹੀਨੇ ਦੇ ਵਿੱਚ ਫਰਕ ਪੈ ਗਿਆ।
ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਅਸੀਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦਾ ਉਹ ਬਹੁਤ ਸਾਰੀਆਂ ਜਿਹੜੀਆਂ ਅਸੀਂ ਕਹਿ ਲਈਏ ਕਿ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਲੋਕ ਆਉਂਦੇ ਨੇ। ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀ ਕਿਵੇਂ ਬਰਨਾਲੇ ਵਾਲਿਆਂ ਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਰੁੜਕੇ ਪਿੰਡ ਤੋਂ ਆਏ ਡੇਹਲੋਂ।
ਰੁੜਕੇ ਤੋਂ। ਕੀ ਪ੍ਰੋਬਲਮ ਲੈ ਕੇ ਆਏ?
ਇਹ ਵਾਈਫ ਨੂੰ ਲੈ ਕੇ ਆਏ ਜੀ, ਕੰਨ ਦੀ ਪ੍ਰੋਬਲਮ ਆ।
ਅੱਛਾ, ਕੰਨ ਦੀ ਪ੍ਰੋਬਲਮ ਹੈਗੀ ਹੈ। ਕੀ ਕੀ ਹੁੰਦਾ ਕੀ ਹੈ ਕੰਨ 'ਚ? ਕੋਈ ਦਰਦ ਹੁੰਦਾ ਹੈ ਜਾਂ?
ਰੇਸ਼ਾ ਜੀ, ਸੁਣਦਾ ਘੱਟ ਆ।
ਅੱਛਾ, ਸੁਣਦਾ ਘੱਟ ਹੈ। ਕਿੰਨੇ ਟਾਈਮ ਤੋਂ ਪ੍ਰੋਬਲਮ ਹੈ?
ਇਹ ਸਾਲ ਹੋ ਗਿਆ ਜੀ ਇੱਕ।
ਫਿਰ ਦਿਖਾਇਆ ਕਰਨਾ ਵੀ ਹੋਣਾ ਕਿਸੇ ਪਾਸੇ ਹੋਰ।
ਪਹਿਲਾਂ ਵੀ ਦਿਖਾਇਆ, ਕੋਈ ਫਰਕ ਨਹੀਂ ਪਿਆ ਜੀ ਦਵਾਈ ਲਈ।
ਕਿੱਥੇ ਕਿੱਥੇ ਦਿਖਾਇਆ ਤੁਸੀਂ?
ਤੋਂ ਲਈ ਆ ਦਵਾਈ, ਆਪਣੇ ਮਾਸੀਵਾੜਾ ਤੋਂ ਵੀ ਲਈ ਆ, ਲੁਧਿਆਣੇ ਡਾਕਟਰ ਤੋਂ ਵੀ ਲਈ ਸੀ, ਉਹਦਾ ਪਰੇ।
ਅੱਛਾ, ਬੜੀ ਦੂਰ ਦਾ। ਅੱਛਾ, ਕੀ ਕਹਿੰਦੇ ਸੀ ਡਾਕਟਰ, ਕੀ ਕਹਿੰਦੇ ਨੇ?
ਡਾਕਟਰ ਤਾਂ ਰੇਸ਼ਾ ਹੀ ਦੱਸਦੇ ਨੇ ਜੀ।
ਵੀ ਰੇਸ਼ੇ ਕਰਕੇ ਨਹੀਂ ਜਿਹੜਾ ਸੁਣਾਈ ਦਿੰਦਾ।
ਹਾਂਜੀ।
ਅੱਛਾ, ਤੇ ਫਿਰ ਇੱਥੇ ਤੁਸੀਂ ਪਹਿਲੀ ਵਾਰ ਆਏ ਹੋ?
ਇੱਥੇ ਆ ਵੀਡੀਓ ਦੇਖ ਕੇ ਆਇਆ ਜੀ, ਪਹਿਲੀ ਵਾਰ ਪਹਿਲੀ ਵਾਰ ਆਇਆ ਜੀ।
ਪਹਿਲੀ ਪਹਿਲੀ ਵਾਰ ਆਏ ਹੋ। ਲੱਗਦਾ ਆਲੇ ਦੁਆਲੇ ਪਤਾ ਤਾਂ ਕੀਤਾ ਉਹ ਵੀ ਕਿਹੋ ਜਿਹੇ ਡਾਕਟਰ ਨੇ।
ਹਾਂਜੀ, ਠੀਕ ਆ ਕਹਿੰਦੇ।
ਅੱਛਾ, ਠੀਕ ਹੈ, ਕਿਉਂਕਿ ਅਸੀਂ ਆਲੇ ਦੁਆਲੇ ਪਤਾ ਕਰਦੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਕਿੰਨੇ ਟਾਈਮ ਦੀ ਕੀ ਪ੍ਰੋਬਲਮ ਕੀ ਆ ਰਹੀ ਹੈ ਤੁਹਾਨੂੰ?
ਸੁਣਦਾ ਨਹੀਂ ਮੈਨੂੰ।
ਮਤਲਬ ਸੱਜੇ ਤੋਂ ਜਾਂ ਖੱਬੇ ਤੋਂ?
ਦੋਨਾਂ ਤੋਂ ਹੀ।
ਦੋਨਾਂ ਤੋਂ ਨਹੀਂ ਸੁਣਦਾ?
ਹਾਂਜੀ।
ਉੱਚੀ ਸੁਣਦਾ?
ਨਹੀਂ ਜੀ, ਮੈਨੂੰ ਸੁਣਦਾ ਹੀ ਨਹੀਂ, ਮਤਲਬ ਬੋਲਦੇ ਨੇ ਪਰ ਮੈਨੂੰ
ਮੈਂ ਮੈਂ ਤਾਂ ਹੁਣ ਤਾਂ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਸਹੀ।
ਜਾਂ ਨੇੜੇ ਤਾਂ ਮੈਨੂੰ ਸੁਣਦਾ ਬਾਈ, ਮਤਲਬ ਜਿਵੇਂ ਥੋੜਾ ਦੂਰ ਫਰਕ ਨਾ ਕਰੀਏ ਤਾਂ ਨਹੀਂ ਸੁਣਦਾ।
ਅੱਛਾ, ਫਰਕ ਵਾਲਾ ਨਹੀਂ ਜ਼ਿਆਦਾ ਸੁਣਦਾ। ਜੀ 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 ਚਲੋ, ਜਿਸ ਦਿਨ ਤੁਹਾਨੂੰ ਸੁਣਨ ਲੱਗ ਗਿਆ, ਠੀਕ ਹੋ ਗਿਆ, ਤੁਹਾਡੀ ਗੱਲਬਾਤ ਅਸੀਂ ਫਿਰ ਲੋਕਾਂ ਨੂੰ ਸੁਣਾਵਾਂਗੇ।
ਆ ਓਕੇ ਜੀ, ਓਕੇ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਨੇ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਤੁਸੀਂ ਦੇਖਿਆ ਵੱਡੀ ਗਿਣਤੀ 'ਚ ਜਿਹੜੇ ਲੋਕ ਹੈਗੇ ਨੇ ਇੱਥੇ ਬੈਠੇ ਨੇ। ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਦੇਖਦੇ ਹਾਂ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਆਪਣੀ ਗਿਆਨ ਦੀ ਪਟਾਰੀ ਦੇ ਵਿੱਚੋਂ ਸਾਡੇ ਦਰਸ਼ਕਾਂ ਵਾਸਤੇ ਦੇ ਰਹੇ ਨੇ। ਅਸੀਂ ਗੱਲਬਾਤ ਕਰ ਲੈਂਦੇ ਹਾਂ ਡਾਕ ਪਹਿਲਾਂ ਡਾਕਟਰ ਪਰਮਜੀਤ ਕੌਰ ਜੀ ਨਾਲ, ਉਹਨਾਂ ਨਾਲ ਸਮਝਾਂਗੇ, ਗੱਲਬਾਤ ਕਰਾਂਗੇ ਕਿ ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਔਰਤਾਂ ਨੂੰ ਖਾਸ ਕਰਕੇ ਜਦੋਂ ਗਰਮੀ ਦੀ ਸ਼ੁਰੂਆਤ ਹੋ ਜਾਂਦੀ ਹੈ ਉਸ ਵੇਲੇ ਆਉਂਦੇ ਨੇ, ਤੇ ਫਿਰ ਅਸੀਂ ਡਾਕਟਰ ਅਮਨਪ੍ਰੀਤ ਹੋਣਾ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫਿਰ ਜੀ।
ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਸਵਾਗਤ।
ਅੱਛਾ ਡਾਕਟਰ ਸਾਹਿਬ, ਬਹੁਤ ਔਰਤਾਂ ਹੈਗੀਆਂ ਨੇ ਜਿਹੜੀਆਂ ਇਸ ਵੇਲੇ ਖਾਸ ਕਰਕੇ ਸਾਡੀਆਂ ਵਡੇਰੀ ਉਮਰ ਦੀਆਂ ਜਿਹੜੀਆਂ ਮਾਵਾਂ ਨੇ, ਗੋਡਿਆਂ 'ਚ, ਮੋਢਿਆਂ 'ਚ, ਜੋੜਾਂ 'ਚ ਦਰਦ ਹੀ ਨਹੀਂ ਹਟਦਾ ਜੀ ਉਹਨਾਂ ਦੇ।
ਉਹਨਾਂ ਇਨਫੈਕਸ਼ਨ ਹੋ ਜਾਂਦੀ ਆ।
ਅੱਛਾ,
ਕੁਛ ਲੇਡੀਜ਼ ਹੁੰਦੀਆਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮੈਂਸਸ ਦੀ ਪ੍ਰੋਬਲਮ ਹੁੰਦੀ ਆ, ਉਹ ਡਰਦੀਆਂ ਗਰਮ ਚੀਜ਼ ਹੀ ਨਹੀਂ ਖਾਂਦੀਆਂ ਹੈਗੀਆਂ।
ਹੂੰ, ਅੱਛਾ,
ਉਹਨਾਂ ਨੂੰ ਐਂ ਹੁੰਦਾ ਵੀ ਕਿਤੇ ਜ਼ਿਆਦਾ ਮੈਂਸਸ ਨਾ ਆਉਣ ਲੱਗ ਜਾਵੇ, ਇਸ ਕਰਕੇ ਇਨਫੈਕਸ਼ਨ ਵੱਧ ਵੱਧ ਜਾਂਦੀ ਆ।
ਓਕੇ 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 ਜੀ ਜੀ ਜੀ। ਅੱਛਾ, ਅਸੀਂ ਡਾਕਟਰ ਸਾਹਿਬ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਇਹ ਜਿਹੜੇ ਜੋੜਾਂ ਦੇ ਦਰਦ ਹੈਗੇ ਨੇ, ਮੈਨੂੰ ਲੱਗਦਾ ਕਿ ਸ਼ਾਇਦ ਹੀ ਦੁਨੀਆ ਦਾ ਜਾਂ ਅਸੀਂ ਇੰਡੀਆ ਦਾ ਕਹਿ ਲਈਏ ਜਾਂ ਖਾਸ ਕਰਕੇ punjab ਦਾ ਕਹਿ ਲਈਏ, ਕੋਈ ਘਰ ਹੋਏਗਾ ਜਿੱਥੇ ਜੋੜਾਂ ਦੇ ਦਰਦ ਨੇ ਆਪਣਾ ਘਰ ਨਾ ਪਾਇਆ ਹੋਵੇ। ਕੀ ਕਾਰਨ ਕੀ ਮੰਨਦੇ ਹੋ ਤੁਸੀਂ?
ਫਰੂਕੀ ਸਾਹਿਬ, ਜੇ ਕਾਰਨ ਮੰਨਿਆ ਜਾਵੇ ਤਾਂ ਕਾਰਨ ਤਾਂ ਬਹੁਤ ਵੱਡਾ ਵੀ ਆ, ਬਹੁਤ ਛੋਟਾ ਵੀ ਆ। ਕੋਈ ਸਾਡੇ ਸਮਝਣ ਵਿੱਚ ਵੀ ਥੋੜ੍ਹੀ ਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਜਾਂ ਖਾਣ ਪੀਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ। ਜਦੋਂ ਅਸੀਂ ਧਿਆਨ ਨਹੀਂ ਦਿੰਦੇ ਖਾਣ ਪੀਣ ਦਾ, ਸਾਨੂੰ ਇੱਦਾਂ ਦੀਆਂ ਬਿਮਾਰੀਆਂ ਨਾਲ ਜੂਝਣਾ ਪੈ ਜਾਂਦਾ। ਫਰੂਕੀ ਸਾਹਿਬ, ਇੱਥੇ ਜਿੱਦਾਂ ਤੁਸੀਂ ਮੈਡਮ ਨੂੰ ਪੁੱਛਿਆ ਵੀ ਲੇਡੀਜ਼ ਨੂੰ ਕੀ ਪ੍ਰੋਬਲਮ ਆਉਂਦੀ ਆ, ਬੰਦਿਆਂ ਨਾਲੋਂ ਲੇਡੀਜ਼ ਵਿੱਚ ਜੋੜਾਂ ਦੇ ਦਰਦ ਦੀ ਪ੍ਰੋਬਲਮਸ ਜ਼ਿਆਦਾ ਆਉਣਗੀਆਂ, ਉਹਨਾਂ ਦੇ ਗੋਡਿਆਂ 'ਚ ਜ਼ਿਆਦਾ ਪ੍ਰੋਬਲਮਸ ਹੋਊਗੀ, ਉਹਨਾਂ ਨੂੰ ਸਰਵਾਈਕਲ ਜ਼ਿਆਦਾ ਹੋਊਗਾ। ਕਿਉਂ ਸਰਵਾਈਕਲ ਉਹਨਾਂ ਨੂੰ ਤਾਂ ਜ਼ਿਆਦਾ ਹੁੰਦਾ? ਟੈਨਸ਼ਨ ਬਹੁਤ ਲੈਂਦੀਆਂ ਨੇ।
ਅੱਛਾ।
ਜਿਨ੍ਹਾਂ ਨੂੰ ਗੋਡਿਆਂ ਦੀ ਪ੍ਰੋਬਲਮ ਆ, ਉਹਨਾਂ ਨੂੰ ਜਿਹੜੀ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੇ ਘਰ ਦੇ ਵਿੱਚ ਬੈਠ ਕੇ ਕੰਮ ਕਰਨਾ, ਕੋਈ ਜ਼ਿਆਦਾ ਵਰਕ ਇੱਦਾਂ ਜੇ ਬੈਠੀਆਂ ਰਹਿ ਗਈਆਂ ਤਾਂ ਬੈਠ ਕੇ, ਹਾਂਜੀ, ਬੈਠ ਕੇ ਕੰਮ ਕਰੇ ਤਾਂ ਬੈਠ ਕੇ ਕੰਮ ਕਰਨੇ ਆ, ਜੇ ਖੜ੍ਹ ਕੇ ਕਰਨਾ ਤਾਂ ਖੜ੍ਹ ਕੇ ਕੰਮ ਕਰਨਾ।
ਐਕਟੀਵਿਟੀਜ਼ ਨਹੀਂ ਹੈ।
ਉਹਦੇ ਵਿੱਚ ਕੀ ਹੁੰਦਾ, ਇੱਕ ਵਾਤ ਰੋਗ ਹੁੰਦਾ ਜਿਹੜਾ ਲੇਡੀਜ਼ ਨੂੰ ਜ਼ਿਆਦਾ ਸਤਾਉਂਦਾ। ਉਹਦੇ ਵਿੱਚ ਕਾਰਨ ਕੀ ਹੁੰਦੇ ਨੇ, ਜਦੋਂ ਲੇਡੀਜ਼ ਨੇ ਗਰਮ ਚੀਜ਼ ਦਾ ਬਹੁਤ ਪਰਹੇਜ਼ ਕਰਨਾ, ਠੰਡੀਆਂ ਚੀਜ਼ਾਂ ਜ਼ਿਆਦਾ ਖਾਣੀਆਂ, ਉਹਨੂੰ ਇੱਦਾਂ ਹੁੰਦਾ ਵੀ ਜੇ ਮੈਂ ਗਰਮ ਚੀਜ਼ ਖਾਊਂ ਕਿਤੇ ਮੈਨੂੰ ਪੀਰੀਅਡ ਦੁਬਾਰਾ ਨਾ ਆ ਜਾਣ।
ਅੱਛਾ,
ਕਈਆਂ ਨੂੰ ਪੰਦਰਾਂ ਦਿਨ ਬਾਅਦ ਪੀਰੀਅਡ ਸ਼ੁਰੂ ਹੋ ਜਾਂਦੇ ਨੇ, ਕਈਆਂ ਨੂੰ ਵੀਹ ਦਿਨ ਬਾਅਦ ਹੋ ਜਾਂਦੇ।
ਉਹ ਉਹਦਾ ਕੀ ਕਾਰਨ ਹੁੰਦਾ ਜੀ?
ਉਹ ਗਰਮ ਚੀਜ਼ਾਂ ਖਾਣ ਨਾਲ, ਜਿਵੇਂ ਮੰਨ ਲਓ ਜੀ ਗਰਮ ਚੀਜ਼ ਖਾ ਲਈ ਕੋਈ, ਉਹਨਾਂ ਨੇ ਡਰਦੀਆਂ ਨੇ ਗਰਮ ਚੀਜ਼ਾਂ ਦਾ ਸੇਵਨ ਨਹੀਂ ਕਰਨਾ। ਇੱਕ ਮੈਂ ਤੁਹਾਨੂੰ ਫਿਰ ਸਾਹਿਬ ਦੱਸਦਾ, ਇੱਥੇ ਕੋਈ ਚਾਹੇ ਬੰਦਾ ਚਾਹੇ ਲੇਡੀਜ਼ ਆ ਕੋਈ ਵੀ, ਜੇ ਤੁਸੀਂ ਸੁੰਢ ਦਾ ਸੇਵਨ ਹੀ ਇਕੱਲਾ ਕਰਨ ਲੱਗ ਜਾਓ, ਤੁਸੀਂ ਹਫ਼ਤੇ ਦੇ ਵਿੱਚ ਸੁੰਢ, ਜਿਹਨੂੰ ਸੁੱਕਾ ਅਦਰਕ ਕਹਿੰਦੇ ਆ, ਸੁੱਕਾ ਅਦਰਕ ਜਿਹੜਾ ਪੰਸਾਰੀ ਦਿਓ ਆਮ ਕਰਿਆਨੇ ਦੀਆਂ ਦੁਕਾਨਾਂ ਤੋਂ ਆਮ ਹੀ ਮਿਲ ਜਾਂਦਾ।
ਉਹ ਕੀ ਹੁੰਦਾ ਜੀ ਸੁੰਡ? ਅੱਛਾ,
ਸਾਡੇ ਬਜ਼ੁਰਗ ਕੀ ਨੇ, ਇਹ ਚੀਜ਼ਾਂ ਨੂੰ ਪਹਿਲਾਂ ਆਪਣੀ ਡਾਈਟ 'ਚ ਰੱਖਦੇ ਸੀਗੇ। ਉਹ ਕੀ ਸੀ, ਇੱਕ ਜਾਣੀ ਸਪਲੀਮੈਂਟ ਦੇ ਤੌਰ 'ਤੇ ਇਹਨਾਂ ਨੂੰ ਯੂਜ਼ ਕਰਦੇ ਸੀਗੇ। ਉਹ ਕੀ ਕਰਦੇ ਸੀਗੇ, ਜੇ ਉਹਨਾਂ ਨੂੰ ਲੱਗਿਆ ਵੀ ਅੱਜ ਮੇਰੀ ਕਮਰ 'ਚ ਦਰਦ ਹੈ ਜਾਂ ਕੁਝ ਹੋਰ ਆ, ਉਹਨਾਂ ਨੇ ਕਹਿਣਾ ਥੋੜ੍ਹਾ ਜਿਹਾ ਦੇਸੀ ਘਿਓ ਦੇ ਵਿੱਚ ਸੁੰਢ ਨੂੰ ਭੁੰਨਣਾ, ਭੁੰਨ ਕੇ ਉਹਨੂੰ ਪੀਸ ਕੇ ਰੱਖ ਲੈਣੀ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ, ਉਹਨਾਂ ਨੇ ਦੋ ਟਾਈਮ ਲੈ ਲੈਣੀ। ਇੱਕ ਦਿਨ ਹੀ ਲੈਂਦੇ ਸੀਗੇ, ਦੂਜੇ ਦਿਨ ਉਹਨਾਂ ਦਾ ਜਿੰਨਾ ਵਾਤ ਰੋਗ ਸੀਗਾ ਸਾਰਾ ਖਤਮ ਹੋ ਜਾਂਦਾ ਸੀ, ਜਿੰਨੀਆਂ ਦਰਦਾਂ ਹੀ ਠੀਕ ਹੋ ਜਾਂਦੀਆਂ ਸੀ ਸੁੰਢ ਨਾਲ ਹੀ।
ਸੁੰਡ ਨਾਲ ਹੀ।
ਅੱਜ ਕੱਲ੍ਹ ਮੇਰੇ ਖਿਆਲ 'ਚ ਅੱਧ ਤੋਂ ਵੱਧ ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਸੁੰਢ ਹੁੰਦੀ ਕੀ ਆ।
ਹੂੰ
ਜੇ ਉਹਨਾਂ ਨੂੰ ਕਹਿ ਦਈਏ ਅਸੀਂ ਸੁੰਢ ਖਾ ਲਓ, ਉਹ ਕਹਿੰਦੇ ਉਹ ਕੀ ਹੁੰਦੀ ਆ। ਮੇਰੇ ਕੋਲ ਬਹੁਤ ਪੇਸ਼ੈਂਟ ਆਉਂਦੇ ਆ, ਅੱਕ ਦਾ ਨਹੀਂ ਪਤਾ ਜੀ ਲੋਕਾਂ ਨੂੰ ਅੱਧਿਆਂ ਨੂੰ ਅੱਕ ਕੀ ਹੁੰਦਾ। ਅੱਗੇ ਅੱਕ ਦੇ ਜਿਹੜੇ ਲੌਂਗ ਹੁੰਦੇ ਸੀ ਉਹ ਖਾ ਲੈਂਦੇ ਸੀ ਤਾਂ ਦਰਦਾਂ ਖਤਮ ਹੋ ਜਾਂਦੀਆਂ ਸੀਗੀਆਂ, ਜਿਹੜੇ ਘਰੇਲੂ ਨੁਸਖੇ ਸੀਗੇ, ਘਰੇਲੂ ਇਲਾਜ ਸੀਗੇ। ਅੱਜ ਕੱਲ੍ਹ ਅਸੀਂ ਐਲੋਪੈਥੀ ਵਿੱਚ ਪੈ ਗਏ, ਅਸੀਂ ਗੋਲੀਆਂ ਦੇ ਪਿੱਛੇ ਪੈ ਗਏ, ਜਿਹੜੇ ਸਾਡੇ ਬਾਡੀ ਦਾ ਸੱਤਿਆਨਾਸ਼ ਕਰ ਰਹੀਆਂ ਨੇ, ਸਾਡੀਆਂ ਦਵਾਈਆਂ ਸਾਨੂੰ ਖਰਾਬ ਕਰ ਰਹੀਆਂ। ਅਸੀਂ ਨੈਚੁਰਲਪੈਥੀ ਨੂੰ ਛੱਡ ਕੇ ਫਰੂਕੀ ਸਾਹਿਬ ਅਸੀਂ ਕਰਾਹੇ ਪੈ ਗਏ, ਅਸੀਂ ਪੁੱਠੇ ਪਾਸੇ ਪੈ ਗਏ, ਅਸੀਂ ਕੈਮੀਕਲ ਪਿੱਛੇ ਪੈ ਗਏ। ਲੋਕ ਆ ਕੇ ਕੈਮੀਕਲ ਦੀਆਂ ਗੋਲੀਆਂ ਖਾ ਖਾ ਕੇ ਥੱਬਾ ਥੱਬਾ ਨਹੀਂ ਪੁੱਛਦੇ, ਕਹਿੰਦੇ ਜੀ ਇਹਦੇ ਸਾਈਡ ਇਫੈਕਟ ਆ, ਕੋਈ ਨਹੀਂ ਪੁੱਛਦਾ, ਥੱਬਾ ਥੱਬਾ ਲਿਆਉਂਦਾ। ਸਾਡੇ ਕੋਲੇ ਆ ਕੇ ਸਾਡੀ ਨੈਚੁਰਲਪੈਥੀ ਹੈ ਜਿਹੜੀ ਕੁਦਰਤ ਨੇ ਮੈਡੀਸਨ ਤਿਆਰ ਕੀਤੀ ਆ, ਕੁਦਰਤ ਨੇ ਸਾਨੂੰ ਦਿੱਤੀ ਆ, ਉਹਨੂੰ ਆ ਕੇ ਪੁੱਛਦੇ ਜੀ ਇਹ ਕੀ, ਇਹ ਸਾਈਡ ਇਫੈਕਟ ਤਾਂ ਨਹੀਂ ਹੈ ਇਹਦੇ ਕੋਈ, ਕੀ ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈ। ਉਹ ਭਲਿਆ ਮਾਨਸਾ, ਜਿਹੜੀ ਤੁਸੀਂ ਮੈਡੀਸਨ ਲੈ ਰਹੇ ਹੋ, ਤੁਹਾਡੇ ਬਜ਼ੁਰਗ ਖਾਂਦੇ ਆਏ ਆ, ਤੁਸੀਂ ਖਾਂਦੇ ਆ, ਤੁਹਾਡੇ ਡੰਗਰ ਵੀ ਉਹੀ ਖਾਂਦੇ ਨੇ, ਜਿਹੜੇ ਦੁੱਧ ਪੀਂਦੇ ਆ ਤੁਸੀਂ, ਮੱਝਾਂ ਵੀ ਉਹੀ ਲੈਂਦੀਆਂ, ਹਰ ਚੀਜ਼ ਉਹੀ ਖਾਂਦੇ ਆ, ਉਹੀ ਅਸੀਂ ਜਿਹੜੀਆਂ ਨੇ ਲਵਾਂਗੇ ਸਾਨੂੰ ਕਦੇ ਵੀ ਨੁਕਸਾਨ ਨਹੀਂ ਪਹੁੰਚਾ ਸਕਦੀਆਂ। ਸਾਡੇ ਬੱਚੇ, ਇੱਕ ਮਹੀਨੇ ਦਾ ਬੱਚਾ ਵੀ ਲੈ ਸਕਦਾ, ਨੱਬੇ ਸਾਲ ਦਾ ਬਜ਼ੁਰਗ ਵੀ ਲੈ ਸਕਦਾ, ਸੌ ਸਾਲ ਦਾ ਬਜ਼ੁਰਗ ਵੀ ਲੈ ਸਕਦਾ, ਕੋਈ ਸਾਈਡ ਇਫੈਕਟ ਨਹੀਂ ਹੁੰਦੇ। ਜਿਹੜੇ ਤੁਸੀਂ ਕੈਮੀਕਲ ਅੱਜ ਕੱਲ੍ਹ ਖਾ ਰਹੇ ਹੋ, ਐਡੇ ਐਡੇ ਥੱਬਾ ਥੱਬਾ ਗੋਲੀਆਂ ਖਾ ਰਹੇ ਹੋ, ਤੁਹਾਨੂੰ ਨੁਕਸਾਨ ਹੀ ਉਹਨਾਂ ਨੇ ਕਰਨਾ। ਉਹ ਤੁਹਾਨੂੰ ਇੱਕ ਬਿਮਾਰੀ ਠੀਕ ਕਰਨੀ ਆ, ਚਾਰ ਨਾਲ ਲਾ ਕੇ ਜਾਊਗੀ। ਮੈਂ ਕਿਹਾ ਜੀ ਲਿਖ ਕੇ ਦੇ ਦੇਣਾ, ਜੇ ਕੋਈ ਵੀ ਬੰਦਾ ਐਲੋਪੈਥੀ ਵਾਲਾ ਠੀਕ ਹੋਵੇ ਤਾਂ ਮੇਰੇ ਕੋਲ ਲੈ ਆਇਓ।
ਅੱਛਾ, ਤੇ ਡਾਕਟਰ ਸਾਹਿਬ ਫਿਰ ਅਸੀਂ ਤਾਂ ਤੁਸੀਂ ਕਹਿ ਰਹੇ ਹੋ, ਤੁਸੀਂ ਦੇਖੋ ਜਿਨ੍ਹਾਂ ਨੂੰ ਨਹੀਂ ਸੁਣਦਾ ਸੀ ਕੰਨਾਂ ਤੋਂ, ਉਹਨਾਂ ਨੂੰ ਵੀ ਸੁਣਨ ਲਗਾਤਾ। ਜਿਨ੍ਹਾਂ ਦੇ ਵੀਹ ਸਾਲ, ਸਾਨੂੰ ਇੱਕ ਭਾਈ ਸਾਹਿਬ ਮਿਲੇ ਨੇ, ਕਹਿੰਦੇ ਜੀ ਵੀਹ ਸਾਲ ਉਮਰ ਸੀ ਤੇ ਸਾਡੀ ਬੇਟੀ ਦਾ ਕੱਦ ਵੱਧ ਗਿਆ ਅੱਧਾ ਇੰਚ, ਤੇ ਕਈਆਂ ਨੂੰ ਬਵਾਸੀਰ ਦੀ ਦਿੱਕਤ ਸੀ, ਉਹ ਇੱਥੇ ਠੀਕ ਹੋ ਗਈ, ਅਸੀਂ ਗੱਲਬਾਤ ਦਰਸ਼ਕਾਂ ਨਾਲ ਕਰਵਾਈ ਹੈ। ਮੰਨੀਏ ਤਾਂ ਤਾਂ ਜੇ ਤੁਸੀਂ ਗੋਡਿਆਂ 'ਚ ਗਰੀਸ ਖਤਮ ਮੁੱਕੀ ਹੋਈ ਉਹ ਸੈੱਟ ਕਰ ਦਿਓ, ਉਹ ਕੋਈ ਨੁਸਖਾ ਦਿਓ ਅੱਜ।
ਫਰੂਕੀ ਸਾਹਿਬ, ਪਹਿਲਾਂ ਤਾਂ ਇੱਥੇ ਮੈਂ ਤੁਹਾਨੂੰ ਇੱਕ ਗੱਲ ਤੇ ਟੋਕਣਾ ਚਾਹੁੰਦਾ, ਗਰੀਸ ਹੁੰਦੀ ਹੋਈ ਨਹੀਂ, ਇੱਕ ਲਿਕੁਇਡ ਹੁੰਦਾ ਜਿਹੜੇ ਵਿੱਚ ਚਕਨਾਹਟ ਖਤਮ ਹੋ ਜਾਂਦੀ ਆ।
ਅੱਛਾ ਅੱਛਾ,
ਸਾਡੇ ਗੋਡਿਆਂ, ਤੁਹਾਡੇ ਗੋਡਿਆਂ 'ਚ ਵੀ, ਮੇਰੇ ਗੋਡਿਆਂ 'ਚ ਵੀ, ਹਰ ਬੰਦੇ ਦੇ ਇਨਸਾਨ ਦੇ ਗੋਡਿਆਂ ਦੇ ਵਿੱਚ ਉਹ ਲਿਕੁਇਡ ਹੁੰਦਾ ਜਿਹੜਾ ਉਹ ਖਤਮ ਨਹੀਂ ਹੁੰਦਾ, ਉਹਦੀ ਚਕਨਾਹਟ ਖਤਮ ਹੋ ਜਾਂਦੀ ਆ, ਸੁੱਕ ਜਾਂਦਾ, ਚਕਨਾਹਟ ਖਤਮ ਹੋ ਜਾਂਦੀ ਆ, ਰਹਿੰਦਾ ਇੱਥੇ ਆਹ ਚੀਜ਼ ਤੇ ਸਾਡੇ ਇੱਥੇ ਆ ਦੇਖੋ, ਹੱਥ ਲਾ ਕੇ ਦੇਖੋ, ਆਹ ਚੀਜ਼ ਤੇ ਸਾਡੇ ਇੱਥੇ ਲਿਕੁਇਡ ਹੈ, ਹਰੇਕ ਬੰਦੇ ਤੇ ਹੋਊਗਾ ਪੋਲੀ ਜਗ੍ਹਾ।
ਹੂੰ, ਮਤਲਬ ਸੁੱਕ ਜਾਂਦਾ।
ਜਦੋਂ ਉਹਦਾ ਥੋੜ੍ਹੀ ਚਕਨਾਹਟ ਘੱਟ ਗਈ, ਤੁਹਾਡੇ ਗੋਡਿਆਂ ਦੇ ਵਿੱਚ ਇੱਦਾਂ ਕੜ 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 ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਇੱਦਾਂ ਰਗੜ ਖਾਣਾ ਸ਼ੁਰੂ ਕਰ ਦਿੰਦਾ, ਬੈਠੇ ਤੇ ਉੱਠੇ ਤੇ ਤੁਰੇ ਤੇ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਬਹੁਤ ਸੌਖਾ ਜੀ ਇਹਦੀ ਆਵਾਜ਼ ਹਟਾਉਣੀ, ਜੇ ਤੁਸੀਂ ਵਧੀਆ ਤਰੀਕੇ ਨਾਲ ਮੈਡੀਸਨ ਯੂਜ਼ ਕਰ ਲਓ, ਪਰਹੇਜ਼ ਰੱਖ ਕੇ ਮੈਡੀਸਨ ਲੈ ਲਓ, ਬਹੁਤ ਛੇਤੀ ਤੁਸੀਂ ਠੀਕ ਹੋ ਸਕਦੇ ਹੋ।
ਅੱਛਾ, ਕੀ ਨੁਸਖਾ ਜੀ ਫਿਰ ਇਹ ਠੀਕ ਕਰਨ ਦਾ, ਗਰੀਸ ਮੁੜ ਤੋਂ ਗਿੱਲੀ ਕਰਨ ਦਾ?
ਫਰੂਕੀ ਸਾਹਿਬ, ਤੁਹਾਨੂੰ ਨੁਸਖਾ ਵੀ ਦਊਂਗਾ, ਕੁਛ ਮੈਡੀਸਨ ਵੀ ਹੁੰਦੀ ਆ ਸਾਡੇ ਕੋਲ, ਇਲੈਕਟ੍ਰੋਪੈਥੀ ਮੈਡੀਸਨ। ਦੇਖੋ, ਇਹ ਨੁਸਖਾ ਹੁੰਦਾ ਫਰੂਕੀ ਸਾਹਿਬ ਉਹਨਾਂ ਲੋਕਾਂ ਲਈ ਜਿਹੜੇ ਲੋਕ ਕਹਿੰਦੇ ਨੇ ਜੀ ਅਸੀਂ ਘਰੇ ਬੈਠ ਕੇ ਅਜ਼ਮਾਉਣਾ ਚਾਹੁੰਦੇ ਹਾਂ। ਇਹ ਨੁਸਖੇ ਹੋ ਸਕਦਾ ਟਾਈਮ ਲਗਾ ਦੇਣ, ਥੋੜ੍ਹਾ ਟਾਈਮ ਲੱਗ ਜਾਵੇ, ਕਾਹਲੀ ਨਹੀਂ ਕਰਨੀ ਚਾਹੀਦੀ। ਜਿਹੜੇ ਸਾਡੀਆਂ ਮੈਡੀਸਨ ਨੇ ਉਹਨਾਂ ਦਾ ਰਿਜ਼ਲਟ ਨਾਲ ਦੀ ਨਾਲ ਸਟਾਰਟ ਹੋਣਾ ਸ਼ੁਰੂ ਹੋ ਜਾਂਦਾ ਹੌਲੀ ਹੌਲੀ ਕਰਕੇ। ਕਈ ਲੋਕ ਆਉਂਦੇ ਆ ਜੀ, ਆ ਕੇ ਕਹਿਣਗੇ ਦੋ ਕੁ ਬੂੰਦਾਂ ਪਿਆ ਦਿਓ, ਠੀਕ ਹੋ ਜੀ। ਦੇਖੋ ਫਰੂਕੀ ਸਾਹਿਬ, ਜਾਦੂਗਰ ਨਹੀਂ, ਡਾਕਟਰ ਆ, ਜਾਦੂਗਰ ਨਹੀਂ ਹੈਗੇ। ਬਿਮਾਰੀ ਆਉਣ ਨੂੰ ਸਾਲਾਂ ਲਗਾ ਦਿੰਦੀ ਆ। ਤੁਸੀਂ ਆ ਕੇ ਕਹੋ ਜੀ ਪੰਜ ਚਾਰ ਦਿਨਾਂ 'ਚ ਮੈਂ ਠੀਕ ਹੋ ਜਾਂ, ਕਿੱਦਾਂ ਹੋ ਜਾਓਗੇ ਠੀਕ? ਗੋਡੇ ਤੁਹਾਡੇ ਇੱਕ ਦਿਨ 'ਚ ਥੋੜ੍ਹੀ ਖਰਾਬ ਹੋ ਗਏ, ਗੋਡੇ ਤੁਹਾਡੇ ਦੁਖਣ ਲੱਗੇ ਨੇ ਕਈ, ਮੈਂ ਕਹਿੰਦਾ ਸਾਲ ਹੀ ਲੱਗ ਜਾਂਦਾ। ਅਸੀਂ ਪੇਨ ਕਿਲਰ ਗੋਲੀਆਂ ਖਾਈ ਜਾਂਦੇ ਹਾਂ, ਧਿਆਨ ਨਹੀਂ ਦਿੰਦੇ। ਪੇਨ ਕਿਲਰ ਗੋਲੀ ਖਾ ਕੇ ਅਸੀਂ ਜਿਹੜੇ ਗਰੀਸ ਮਾੜੀ ਮੋਟੀ ਜਿਹਨੂੰ ਅਸੀਂ ਲਿਕੁਇਡ ਕਹਿੰਦੇ ਹਾਂ, ਜਿਹਨੂੰ ਡਾਕਟਰਾਂ ਨੇ ਗਰੀਸ ਦਾ ਨਾਮ ਦੇ ਦਿੱਤਾ, ਉਹ ਜਿਹੜੀ ਮਾੜੀ ਮੋਟਾ ਲਿਕੁਇਡ 'ਚ ਚਕਨਾਹਟ ਸੀਗੀ ਉਹ ਵੀ ਖਤਮ ਕਰਤੀ ਅਸੀਂ।
ਅੱਛਾ, ਮਤਲਬ ਜੇ ਅਸੀਂ ਗੋਡਿਆਂ ਦੇ ਦਰਦਾਂ ਤੋਂ ਜਾਂ ਜੋੜਾਂ ਦੇ ਦਰਦਾਂ ਤੋਂ ਜਿਹੜੀ ਕੋਈ ਵੀ ਮੈਡੀਸਨ ਖਾਂਦੇ ਹਾਂ, ਕੋਈ ਗੋਲੀ, ਕੋਈ ਕੈਪਸੂਲ, ਉਹ ਸਾਨੂੰ ਠੀਕ ਕਰਨ ਦੀ ਬਜਾਏ ਸਾਡਾ ਗਰੀਸ ਜੋੜਾਂ ਦਾ ਉਹ ਖਤਮ ਕਰਦੇ, ਜਿਹੜੀ ਫਲੂਡ ਹੁੰਦਾ।
ਉਹ ਅਸੀਂ ਪੇਨ ਕਿਲਰ ਖਾਈ ਜਾਂਦੇ ਹਾਂ। ਮੈਂ ਕਿਹਾ ਜੀ ਡੈਕਲੋ ਲੈ ਲਓ, ਡੈਕਲੋ ਪਲੱਸ ਗੋਲੀ ਲਾ ਲਓ, ਬੜੇ ਨੁਕਸਾਨ ਨੇ, ਕੈਂਸਰ ਤੱਕ ਹੋ ਸਕਦਾ, ਤੁਹਾਡਾ ਲੀਵਰ ਖਰਾਬ ਕਰ ਸਕਦੀ ਆ, ਕਿਡਨੀਆਂ ਖਰਾਬ ਕਰ ਸਕਦੀ ਆ। ਮੈਂ ਕਹਿੰਦਾ ਡੈਕਲੋ ਫਿਰ ਤੁਸੀਂ ਗੋਲੀ ਮਹੀਨਾ ਖਾਓ। ਜਿਹੜੇ ਅੱਜ ਕੱਲ੍ਹ ਲੋਕ ਕਹਿੰਦੇ ਨਾ ਸਾਡੇ ਸੈੱਲ ਘਟਦੇ ਆ, ਸੈੱਲ ਘਟਣ ਦੇ ਕਾਰਨ ਫਰੂਕੀ ਸਾਹਿਬ ਪੇਨ ਕਿਲਰ ਗੋਲੀਆਂ ਨੇ ਜਿਹੜੀਆਂ ਅਸੀਂ ਥੱਬਾ ਥੱਬਾ ਖਾਂਦੇ ਹਾਂ। ਕਦੇ ਸਾਡੀ ਗਰਦਨ 'ਚ ਦਰਦ ਹੋ ਗਿਆ, ਮੋਢੇ 'ਤੇ ਦਰਦ ਹੋ ਗਿਆ, ਕੂਹਣੀ 'ਚ ਦਰਦ ਹੋ ਗਿਆ, ਅੱਡੀ 'ਚ ਦਰਦ ਹੋ ਗਿਆ। ਮੈਂ ਕਹਿੰਦਾ ਜੀ ਗੋਲੀ ਚੱਕ ਲਓ ਜੀ, ਖਾ ਲਓ, ਸਿਰ ਦਰਦ ਦਾ ਤਾਂ ਗੋਲੀ ਖਾ ਲਓ। ਅਸੀਂ ਗੋਲੀਆਂ ਤੇ ਗਿੱਝ ਗਏ, ਅਸੀਂ ਨੈਚੁਰੋਪੈਥੀ ਤੋਂ ਦੂਰ ਹੁੰਦੇ ਜਾਂਦੇ ਹਾਂ ਫਰੂਕੀ ਸਾਹਿਬ। ਸਾਨੂੰ ਬਿਮਾਰੀਆਂ ਨੇ ਘੇਰਨਾ ਹੀ ਘੇਰਨਾ, ਅੱਜ ਨਹੀਂ ਕੱਲ੍ਹ ਘੇਰਨਾ ਹੀ ਘੇਰਨਾ। ਸਾਨੂੰ ਬਿਮਾਰੀਆਂ ਠੀਕ ਹੋ ਹੀ ਨਹੀਂ ਸਕਦੀਆਂ ਜਿੰਨਾ ਚਿਰ ਅਸੀਂ ਨੈਚੁਰੋਪੈਥੀ ਦੇ ਨਾਲ ਨਹੀਂ ਜੁੜਦੇ ਦੁਬਾਰਾ।
ਤੇ ਫਿਰ ਤੁਹਾਡੇ ਕੋਲ ਨੁਸਖਾ ਕੀ ਹੈਗਾ, ਇਹ ਕੀ ਰੱਖੇ ਹੋਏ ਨੇ ਜੀ? ਇਹਨਾਂ ਨੂੰ ਤੁਸੀਂ ਕਹਿ ਰਹੇ ਸੀ ਅੱਜ ਕੋਈ ਚਿਬੜੀ ਫਾਰਮੂਲਾ ਹੈਗਾ ਚਿੱਬੜ ਵਾਲਿਆਂ ਨੂੰ, ਇਹ ਕੀ ਹੈ ਜੀ, ਹੈ ਕੀ ਇਹ?
ਇਹ ਜਿਹੜੀ ਇਹ ਵਾਲੀ ਹੈ ਨਾ ਗੂੰਦ ਆ, ਗੂੰਦ ਕੁਦਰੂ ਕਹਿੰਦੇ ਆ ਇਹਨੂੰ।
ਅੱਛਾ ਜੀ,
ਇਹ ਨਾ ਚਿੱਬੜਾਂ ਦੀ ਗੂੰਦ ਹੁੰਦੀ ਆ, ਜਿਹਨੂੰ ਅਸੀਂ ਪਰਮਲ ਵੀ ਕਹਿ ਦਿੰਦੇ ਆ, ਉਹਦੀ ਗੂੰਦ ਹੁੰਦੀ ਆ।
ਅੱਛਾ
ਬਹੁਤ ਵਧੀਆ ਰਿਜ਼ਲਟ ਨੇ ਇਹਦੇ।
ਅੱਛਾ,
ਇਹ ਤੁਸੀਂ ਇਹ ਲੈਣੀ ਆ, ਇਹਨੂੰ ਪੰਜਾਹ ਗ੍ਰਾਮ ਇਹ ਲੈ ਲਓ ਤੁਸੀਂ।
ਹੂੰ,
ਇਹ ਆ ਗਈ ਸਾਡੇ ਕੋਲੇ ਜੀ ਗੂੰਦ ਕਿੱਕਰ, ਪੰਜਾਹ ਗ੍ਰਾਮ ਇਹ ਲੈ ਲਓ ਤੁਸੀਂ।
ਅੱਛਾ ਜੀ,
ਆਹ ਆ ਗਈ ਸਫੇਦ ਮੂਸਲੀ, ਪੰਜਾਹ ਗ੍ਰਾਮ ਇਹ ਲੈ ਲਓ।
ਠੀਕ ਹੈ, ਠੀਕ ਹੈ,
ਜਿਹੜੀ ਤਾਂ ਹੈਗੀ ਗੂੰਦ ਕਿੱਕਰ, ਇਹਨੂੰ ਤੁਸੀਂ ਥੋੜ੍ਹੇ ਜਿਹੇ ਦੇਸੀ ਘਿਓ ਦੇ ਵਿੱਚ ਇਹਨੂੰ ਭੁੰਨਣਾ।
ਹਾਂਜੀ, ਠੀਕ ਹੈ,
ਜਦੋਂ ਭੁੰਨੋਗੇ ਇਹਦੀ ਖਿੱਲ ਬਣ ਜਾਂਦੀ ਹੈ, ਜਿਵੇਂ ਅਸੀਂ ਫਟਕੜੀ ਦੀ ਖਿੱਲ ਬਣਾਉਂਦੇ ਹਾਂ ਉਦਾਂ ਹੀ ਇਹਨੇ ਫੁੱਲ ਜਾਣਾ, ਫੁੱਲ ਕੇ ਇਹਦੀ ਖਿੱਲ ਬਣੂਗੀ।
ਜੀ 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 ਜੀ।
ਉਸ ਤੋਂ ਬਾਅਦ ਚ ਤਿੰਨੇ ਚੀਜ਼ਾਂ ਨੂੰ ਅਲੱਗ-ਅਲੱਗ ਤੁਸੀਂ ਪੀਸ ਲੈਣਾ, ਪੀਸ ਕੇ ਇਕੱਠੀਆਂ ਫਿਰ ਬਾਅਦ ਚੋਂ ਮਿਕਸ ਕਰ,
ਮਤਲਬ ਇਹਨੂੰ ਇਹਨੂੰ ਅਸੀਂ ਸਿਰਫ ਗੂੰਦ ਕਿੱਕਰ ਨੂੰ ਅਸੀਂ ਤੇਲ ਦੇ ਵਿੱਚ ਭੁੰਨਣਾ, ਘੀ 'ਚ ਭੁੰਨਣਾ ਜੀ? ਹੈ
ਹਾਂਜੀ, ਤੇਲ ਦੇ ਵਿੱਚ ਭੁੰਨਣਾ, ਇਹਦੀ ਖਿੱਲ ਬਣ ਜਾਣੀ। ਉਸ ਤੋਂ ਬਾਅਦ ਇਹਨੂੰ ਉਤਾਰ ਲੈਣਾ, ਇਹਨੂੰ ਪੀਸ ਲੈਣਾ।
ਠੀਕ ਹੈ,
ਉਸ ਤੋਂ ਬਾਅਦ ਫਿਰ ਅਸੀਂ ਸਫੇਦ ਮੂਸਲੀ ਪੀਸ ਲੈਣੀ ਅਲੱਗ।
ਠੀਕ ਹੈ,
ਉਸ ਤੋਂ ਬਾਅਦ ਅਸੀਂ ਗੂੰਦ ਕੁਦਰੂ ਪੀਸ ਲੈਣੀ ਆ। ਤਿੰਨੇ ਚੀਜ਼ਾਂ ਨੂੰ ਅਲੱਗ-ਅਲੱਗ ਅਸੀਂ ਪੀਸ ਲੈਣਾ। ਪੀਸ ਕੇ ਇਹਨਾਂ ਨੂੰ ਇਕੱਠੀਆਂ ਮਿਕਸ ਕਰ ਲੈਣੀਆਂ। ਮਿਕਸ ਕਰਕੇ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਦੁੱਧ ਨਾਲ ਲੈਣਾ ਸੀ ਇਹਨੂੰ ਖਾਣਾ ਖਾਣ ਤੋਂ ਬਾਅਦ।
ਅੱਛਾ, ਕੀ ਕਰਨਗੇ ਜੀ?
ਮੈਂ ਕਿਹਾ ਜੀ ਜਿਹੜੇ ਕਹਿੰਦੇ ਨੇ ਗੋਡਿਆਂ ਦਾ ਗਰੀਸ ਖਤਮ ਹੋ ਗਿਆ, ਜਿਹੜੇ ਕਹਿੰਦੇ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਨੇ, ਦੇਖੋ ਫਿਰ ਦਰਦਾਂ ਨੂੰ ਵੀ ਇਹਨਾਂ ਦੇ ਵਿੱਚ ਤਾਂ ਹੀ ਵਿਟਾਮਿਨ ਸੀ ਬਹੁਤ ਨੇ।
ਕਹਿੰਦੇ ਨੇ ਜੀ ਬਾਪੂ ਦੇ ਗੋਡੇ ਤੇ ਬੇਬੇ ਦੇ ਮੋਢੇ ਹਰ ਵੇਲੇ ਦੁਖਦੇ ਨੇ ਤੇ ਪੂਰੇ ਪਰਿਵਾਰ ਲਈ ਪਰੇਸ਼ਾਨੀ ਦਾ ਸਬਬ ਬਣੇ ਰਹਿੰਦੇ ਨੇ।
ਮੈਂ ਕਿਹਾ ਜੀ ਹਟ ਜਾਣਗੇ, ਕੋਈ ਵੱਡੀ ਗੱਲ ਥੋੜ੍ਹੀ ਆ।
ਅੱਛਾ,
ਹੁਣ ਦੇਖੋ ਜਿਹੜਾ ਬੰਦਾ ਕਹਿੰਦਾ ਜੀ ਮੈਂ ਇਲਾਜ ਵੀ ਕਰਾਉਣਾ ਲੇਕਿਨ ਮੈਂ ਖਾਣਾ ਪੀਣਾ ਨਹੀਂ ਛੱਡ ਸਕਦਾ।
ਹੂੰ,
ਹੁਣ ਇੱਥੇ ਪੇਸ਼ੈਂਟ ਆਇਆ ਮੇਰੇ ਕੋਲੇ, ਉਹਨਾਂ ਦੀ ਬੇਟੀ ਨੇ ਕੱਦ ਦੀ ਦਵਾਈ ਲੈਣੀ ਸੀਗੀ। ਉਹਨੂੰ ਅਸੀਂ ਕਿਹਾ ਜੀ ਨਾਨ ਵੈਜ ਬੰਦ ਕਰ ਦਿਆ ਸੀ। ਉਹ ਕਹਿੰਦੇ ਜੀ ਨਾਨ ਵੈਜ ਬੰਦ, ਸਾਡੀ ਬੇਟੀ ਤਾਂ ਰੋਟੀ ਨਹੀਂ ਖਾਂਦੀ ਇਹਦੇ ਬਗੈਰ, ਇਹ ਤਾਂ ਨਹੀਂ ਚੱਲਣਾ ਕੰਮ।
ਅੱਛਾ, ਹੂੰ ਹੂੰ
ਮੁੜ ਗਏ। ਦੇਖੋ ਲੋਕ ਅੱਜ ਕੱਲ੍ਹ ਆਪਣੀ ਬਿਮਾਰੀ ਠੀਕ ਕਰਨ ਦੀ ਬਜਾਏ ਜੀਭ ਦਾ ਸਵਾਦ ਨਹੀਂ ਰੋਕ ਸਕਦੇ, ਲੇਕਿਨ ਚਾਹੇ ਮਰਦੇ ਮਰ ਜਾਈਏ।
ਹੂੰ ਬਹੁਤ ਸਾਰੇ ਹੁੰਦੇ ਨੇ ਜੀ, ਜਿਹੜਾ ਡਾਕਟਰ ਕਹਿ ਦੇਣ ਉਹਨਾਂ ਨੂੰ ਵੀ ਤੁਸੀਂ ਚਾਹ ਬੰਦ ਕਰ ਦਿਓ, ਉਹ ਕਹਿੰਦੇ ਅਸੀਂ ਡਾਕਟਰ ਹੀ ਬਦਲ ਲੈਂਦੇ ਹਾਂ।
ਬਦਲਦੇ ਜੀ ਬਹੁਤ ਨੇ, ਬਦਲ ਦਿੰਦੇ ਨੇ। ਦੇਖੋ ਉਹ ਡਾਕਟਰ ਦਾ ਕੁਝ ਨਹੀਂ ਆਉਂਦਾ, ਉਹ ਜਾਣਾ ਤੁਹਾਡਾ, ਤੁਸੀਂ ਬਿਮਾਰੀਆਂ ਨਾਲ ਘਿਰਦੇ ਰਹੋਗੇ, ਬਿਮਾਰੀ ਤੁਹਾਡੀ ਵੱਧਦੀ ਰਹੂਗੀ। ਦੇਖੋ ਫਰੂਕੀ ਸਾਹਿਬ, ਮੈਂ ਤਾਂ ਇਹ ਕਹਿਣਾ, ਚਾਹੇ ਤੁਹਾਡਾ ਗੋਡੇ ਦਾ ਦਰਦ ਆ, ਮੋਢੇ ਦਾ ਦਰਦ ਆ, ਅੱਡੀ ਦਾ ਦਰਦ ਆ, ਸਰਵਾਈਕਲ ਦਾ ਦਰਦ ਆ, ਮਾਈਗ੍ਰੇਨ ਆ, ਕੋਈ ਵੀ ਦਰਦ ਆ ਤੁਹਾਡਾ, ਕਿਸੇ ਵੀ ਪ੍ਰਕਾਰ ਦਾ ਦਰਦ ਆ, ਠੀਕ ਹੋ ਜਾਂਦਾ ਜੇ ਤੁਸੀਂ ਪਰਹੇਜ਼ ਰੱਖ ਕੇ ਦਵਾਈ ਲੈਂਦੇ ਹੋ। ਪਰਹੇਜ਼ ਰੱਖ ਕੇ ਦਵਾਈ ਪ੍ਰੋਪਰ ਤਰੀਕੇ ਨਾਲ ਡਾਕਟਰ ਦੇ ਦੱਸੇ ਅਨੁਸਾਰ ਤੁਸੀਂ ਦਵਾਈ ਲੈਂਦੇ ਹੋ, ਤੁਹਾਡੇ ਦਰਦਾਂ ਠੀਕ ਹੋ ਜਾਂਦੀਆਂ ਨੇ। ਫਰੂਕੀ ਸਾਹਿਬ, ਇੱਥੇ ਮੈਂ ਇੱਕ ਹੋਰ ਤੁਹਾਨੂੰ ਚੀਜ਼ ਦੱਸਣੀ ਚਾਹੁੰਦਾ। ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਜਿਹੜੀ ਆ ਨਾ, ਇਹ ਤਾਂ ਅਸੀਂ ਨੁਸਖਾ ਦੱਸਿਆ ਘਰੇ।
ਜੀ, ਹੂੰ
ਜੇ ਕਿਸੇ ਨੂੰ ਸਾਡੇ ਨੁਸਖੇ ਨਾਲ ਪ੍ਰੋਪਰ ਆਰਾਮ ਨਹੀਂ ਮਿਲਦਾ, ਸਾਨੂੰ ਆ ਕੇ ਮਿਲ ਸਕਦਾ, ਸਾਡੇ ਨਾਲ ਗੱਲਬਾਤ ਕਰਕੇ ਸਾਡੀ ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਆ ਇਹ ਯੂਜ਼ ਕਰ ਸਕਦੇ ਆ। ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ। ਇਹਦੇ ਵਿੱਚ ਅਰਕ ਕੱਢੇ ਹੁੰਦੇ ਨੇ ਪੌਦਿਆਂ ਦੇ। ਇਲੈਕਟ੍ਰੋਪੈਥੀ ਮੈਡੀਸਨ ਆ, ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਕੋਈ ਸਟੀਰੋਇਡ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਵੀ ਇਹਨੂੰ ਪੀ ਸਕਦਾ।
ਇਹ ਪਰ ਇੰਨੀ ਛੇਤੀ ਕਿਵੇਂ ਵੱਧ ਜਾਂਦਾ ਜੀ? ਜੇ ਬਹੁਤ ਵਾਰ ਤਾਂ ਹੁੰਦਾ ਕਿ ਡਾਕਟਰ ਕਹਿੰਦੇ ਆ ਚਲੋ ਇਹਨੂੰ ਜਿਹਦਾ ਕੋਈ ਬਿਮਾਰੀ ਨਹੀਂ ਠੀਕ ਹੁੰਦੀ ਇੱਕ ਵਾਰ ਸਟੀਰੋਇਡ ਦੇ ਕੇ ਦੇਖ ਲਓ। ਤੁਸੀਂ ਦਾਅਵਾ ਕਰਦੇ ਹੋ ਕਿ ਸਟੀਰੋਇਡ ਹੈ ਹੀ ਨਹੀਂ ਕੁਝ।
ਮੈਂ ਕਿਹਾ ਜੀ ਪੌਦਿਆਂ ਦੇ ਅਰਕ ਨੇ ਨਾ ਇਹ ਫਰੂਕੀ ਸਾਹਿਬ, ਜਦੋਂ ਪੌਦਿਆਂ ਦੇ ਅਰਕ ਆ, ਦੇਖੋ ਹੁਣ ਮੈਂ ਆਹ ਰੱਖੀ ਆ, ਇਹਦੇ ਵਿੱਚ ਵਿਟਾਮਿਨ ਸੀ ਬਹੁਤ ਨੇ, ਇਹਦੇ B twelve, B one, B two, calcium, ਮੈਂ ਕਿਹਾ ਸਾਰੇ ਵਿਟਾਮਿਨਸ ਨੇ ਇਹਦੇ ਵਿੱਚ।
ਆ ਚਿੱਬੜ ਦੇ ਬੀਜਾਂ 'ਚ।
ਹਾਂਜੀ, ਕੱਢ ਕੇ ਦੇਖੋ, ਨੈਟ ਤੇ ਸਰਚ ਮਾਰੋ।
ਇਹਨੂੰ ਫਿਰ ਅਸੀਂ ਚਿਬੜੀ ਫਾਰਮੂਲਾ ਕਹਿ ਸਕਦੇ ਵੀ ਚਿਬੜੀ ਫਾਰਮੂਲਾ।
ਹਾਂਜੀ, ਚਿੱਬੜੀ ਫਾਰਮੂਲੇ ਹੀ ਆ ਜੀ ਇੱਕ ਕਿਸਮ ਦਾ, ਇਹ ਇਹ ਚਿੱਬੀ ਕੱਢਦਾ ਜੀ ਇਹ।
ਲੋ ਦੇਖੋ, ਸੋ ਦੇਖੋ, ਇਹ ਗੋਡਿਆਂ ਦੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਚਿਬੜੀ ਫਾਰਮੂਲਾ ਹੈ ਔਰ ਜਿਨ੍ਹਾਂ ਦੇ ਦਰਦ ਥਾਂ ਥਾਂ ਦੇ ਉੱਤੇ ਹੁੰਦੇ ਨੇ, ਇਹ ਦਰਦਾਂ ਦੇ ਵਿੱਚ ਚਿੱਬ ਕੱਢ ਦਿੰਦਾ ਹੈ।
ਇਹਦੇ ਨਾ ਫਰੂਕੀ ਸਾਹਿਬ ਇੱਕ ਹੁੰਦੀ ਹੈ ਜੀ ਚਿਕਨਾਹਟ ਹੁੰਦੀ ਹੈ ਨਾ ਜਿਹੜੀ ਬਹੁਤ ਛੇਤੀ ਬਣ ਜਾਂਦੀ ਆ ਜਦੋਂ ਅਸੀਂ ਦਵਾਈਆਂ ਜ਼ਿਆਦੀਆਂ ਖਾਣ ਲੱਗ ਜਾਂਦੇ ਹਾਂ, ਐਲੋਪੈਥੀ ਜ਼ਿਆਦਾ ਲੈਣ ਲੱਗ ਜਾਂਦੇ ਹਾਂ। ਉਹਦੇ ਵਿੱਚ ਕੀ ਹੁੰਦਾ, ਉਹਦੇ ਵਿੱਚ ਠੀਕ ਹੋਣ ਦੀ ਬਜਾਏ ਖਰਾਬ ਹੋਣ ਲੱਗ ਜਾਂਦੇ। ਦੇਖੋ, ਜਿੰਨਾ ਚਿਰ ਤਾਂ ਤੁਸੀਂ ਮੈਡੀਸਨ ਲਓਗੇ ਠੀਕ ਆ, ਦਰਦ ਬੰਦ ਹੋ ਜਾਣੇ ਆ। ਅਗਲਾ ਕਹਿੰਦਾ ਮੈਂ ਤਾਂ ਠੀਕ ਆ, ਦਵਾਈਆਂ ਦੋ ਦਿਨ ਨਹੀਂ ਛੱਡੀ, ਇੱਕ ਦਿਨ ਛੱਡੀ, ਜਾਂ ਜਿੰਨਾ ਚਿਰ ਦੋ ਘੰਟੇ ਤਿੰਨ ਘੰਟੇ ਅਸਰ ਆ ਗੋਲੀ ਦਾ, ਉਸ ਤੋਂ ਬਾਅਦ ਦਰਦਾਂ ਫਿਰ ਸ਼ੁਰੂ ਨੇ।
ਓਕੇ,
ਦੇਖੋ, ਉਹ ਨੇ ਟੈਂਪਰੇਰੀ ਇਲਾਜ। ਜਿਹੜੀਆਂ ਜਿਹੜੀਆਂ ਇਲੈਕਟ੍ਰੋਪੈਥੀ ਮੈਡੀਸਨ ਨੇ, ਆਯੁਰਵੈਦਿਕ ਬੜਾ ਵੱਡਾ ਜੀ ਇਹਨਾਂ ਨੇ ਲੋਹਾ ਮਨਾਇਆ ਹੋਇਆ ਆਪਣੀ ਜ਼ਿੰਦਗੀ ਦੇ ਵਿੱਚ। ਵੱਡੇ ਵੱਡੇ vaid ਨੇ, ਵੱਡੇ ਵੱਡੇ ਹਕੀਮ ਨੇ, ਉਹਨਾਂ ਨੇ ਬਹੁਤ ਵਧੀਆ ਰਿਜ਼ਲਟ ਲਏ ਹੋਏ ਨੇ। ਪਰ ਲੋਕ ਇਹਨਾਂ ਚੀਜ਼ਾਂ ਤੋਂ ਦੂਰ ਜਾਣ ਲੱਗ ਗਏ। ਲੋਕ ਕਹਿੰਦੇ ਨੇ ਜੀ ਇਕੱਠੀਆਂ ਪੰਜ ਸੱਤ ਗੋਲੀਆਂ ਹੁਣ ਅੰਦਰ ਮਾਰੀਏ, ਪਾਣੀ ਗਲਾਸ ਦਾ ਗਲਾਸ ਪਾਣੀ ਦਾ ਪੀਏ, ਕੰਮ ਨਿਬੜ ਜਾਵੇ। ਹੁਣ ਜਿਵੇਂ ਅਸੀਂ ਦਿੰਦੇ ਹਾਂ, ਕਿਸੇ ਨੂੰ ਅਸੀਂ ਪੰਦਰਾਂ ਮਿੰਟ ਬਾਅਦ ਦੇਣੀ ਹੈ, ਕਿਸੇ ਨੂੰ ਅੱਧੇ ਘੰਟੇ ਬਾਅਦ ਦੇਣੀ। ਸਾਡਾ ਕਹਿੰਦੇ ਇਹ ਤਾਂ ਦਵਾਈ ਲੈਣੀ ਬੜੀ ਔਖੀ ਆ। ਉਹ ਦੱਸੋ, ਇਹਦਾ ਕੋਈ ਟੇਸਟ ਨਹੀਂ, ਕੋਈ ਹੋਰ ਨਹੀਂ, ਪਾਣੀ ਵਰਗੀ ਮੈਡੀਸਨ ਆ, ਪੀਤੀ ਕੌੜੀ ਨਹੀਂ, ਕੁਛ ਕੋਈ ਨੁਕਸਾਨ ਨਹੀਂ।
ਲੈਣੇ ਕਿਵੇਂ ਹੁੰਦੇ ਨੇ ਜੀ ਬੂੰਦਾਂ ਇਹ?
ਇਹਦੇ ਵਿੱਚ ਕੀ ਆ, ਗਲਾਸ ਦੇ ਵਿੱਚ ਬੂੰਦਾਂ ਪਾਉਣੀਆਂ ਹੁੰਦੀਆਂ ਨੇ। ਗਲਾਸ ਵਿੱਚ ਬੂੰਦਾਂ ਪਾ ਕੇ ਦੱਸੇ ਅਨੁਸਾਰ ਬਿਮਾਰੀ ਦੇ ਅਕੋਰਡਿੰਗ ਜਿੱਦਾਂ ਵੀ ਅਸੀਂ ਮੈਡੀਸਨ ਦਿੰਦੇ ਹਾਂ ਉੱਦਾਂ।
ਕਿਹੜੇ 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 ਦਿੱਕਤਾਂ ਪਰੇਸ਼ਾਨੀਆਂ ਦਾ ਹੱਲ ਤੁਸੀਂ ਇਲੈਕਟ੍ਰੋ ਹੋਮਿਓਪੈਥੀ ਜਿਹੜੀ ਮੈਡੀਸਨ ਹੈਗੀ ਹੈ, ਇਹ ਨੁਸਖੇ ਹੈਗੇ ਨੇ ਤੁਹਾਡੇ, ਕਿਹੜੇ ਕਿਹੜੇ ਬਿਮਾਰੀਆਂ ਦਾ ਹੱਲ ਹੈ ਇਸ ਵਿੱਚ?
ਫਰੂਕੀ ਸਾਹਿਬ, ਸਿਰ ਤੋਂ ਲੈ ਕੇ ਸਿਰ ਦਰਦ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਹਰ ਬਿਮਾਰੀ ਦਾ ਇਲਾਜ ਆ। ਕੈਂਸਰ ਹੋਵੇ, ਬਵਾਸੀਰ ਹੋਵੇ, ਲੀਵਰ ਹੋਵੇ, ਕਿਡਨੀਆਂ ਹੋਣ, ਜੋੜਾਂ ਦੇ ਦਰਦ ਹੋਣ, ਕੱਦ ਦਾ ਨਾ ਵਾਧਾ ਹੋਵੇ ਬੱਚਿਆਂ ਦਾ, ਕੱਦ ਨਾ ਵਾਧਾ ਹੋਵੇ ਬੱਚਿਆਂ ਦਾ, ਕੰਨਾਂ ਦੀ ਪ੍ਰੋਬਲਮ ਹੋਵੇ, ਮੈਂ ਕਹਿੰਦਾ ਜੀ ਹਰ ਪ੍ਰੋਬਲਮ ਦਾ ਹੱਲ ਇਲੈਕਟ੍ਰੋਪੈਥੀ ਵਿੱਚ ਹੈਗਾ ਜੀ।
ਜੀ ਜੀ ਜੀ,
ਜਿਨ੍ਹਾਂ ਨੂੰ ਮਾਈਗ੍ਰੇਨ ਨਾ ਹਟਦਾ ਵਾ, ਜਿਨ੍ਹਾਂ ਦੇ ਟਿਊਮਰ ਵਗੈਰਾ ਹੋਣ, ਜਿਹਦੇ ਕਹਿੰਦੇ ਨੇ ਬ੍ਰੇਨ 'ਚ ਟਿਊਮਰ ਆ, ਹਰਨੀਆਂ ਹੋਣ, ਪਿੱਤੇ ਦੀ ਪੱਥਰੀ ਹੋਵੇ, ਗੁਰਦੇ ਦੀ ਪੱਥਰੀ ਹੋਵੇ, ਹਰ ਤਰ੍ਹਾਂ ਦਾ ਇਲਾਜ ਇਲੈਕਟ੍ਰੋਪੈਥੀ ਵਿੱਚ ਸੰਭਵ ਆ ਜੀ।
ਓਕੇ, ਜੀ ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਤਰੀਕਾ ਹੈ, ਕਿਵੇਂ ਮਿਲਦੇ ਹੋ ਔਰ ਕਿਹੜੇ ਦਿਨ ਤੁਸੀਂ ਮਿਲਦੇ ਹੋ ਇਹ? ਕਿਉਂਕਿ ਇੱਥੇ ਤਾਂ ਰਸ਼ ਹੀ ਬੜਾ ਪਿਆ ਹੋਇਆ ਜੀ।
ਇਹ ਫਰੂਕੀ ਸਾਹਿਬ ਆਪਣਾ ਦਸ ਤੋਂ ਪੰਜ ਵਜੇ ਤੱਕ ਹੁੰਦੇ ਆ, ਵੀਰਵਾਰ ਛੁੱਟੀ ਹੁੰਦੀ ਆ, ਸੰਡੇ ਤਿੰਨ ਵਜੇ ਤੱਕ ਹੁੰਦੇ ਆ।
ਓਕੇ
Ramgarh road, Sahnewal, A P electro homeopathy hospital, near Anand Vihar colony.
Okay, ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ ਤੇ ਇਹ ਚਿਬੜੀ ਫਾਰਮੂਲਾ ਦੇਣ ਵਾਸਤੇ ਜੀ।
ਹਾਂਜੀ ਹਾਂਜੀ, ਇਹਨੇ ਚਿੱਬ ਕੱਢਣਾ ਜੀ ਲੋਕਾਂ ਨੇ, ਜਿਹੜੇ ਕਹਿੰਦੇ ਨਾ ਕਈ ਕਈ ਸਾਲਾਂ ਤੋਂ ਮੈਨੂੰ ਗੋਡਿਆਂ ਦੀ ਪ੍ਰੋਬਲਮ ਸੀਗੀ, ਮੇਰੇ ਗੋਡੇ ਨਹੀਂ ਠੀਕ ਹੋ ਰਹੇ, ਹੁਣ ਇਹਨਾਂ ਨੇ ਠੀਕ ਕਰਨੇ ਆ ਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਡਾਕਟਰ ਸਾਹਿਬ ਤੁਹਾਡਾ ਵੀ ਬੜਾ ਬੜਾ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਘਰ ਦੇ ਵਿੱਚ ਹੀ ਆਪਣੇ ਗੋਡੇ, ਗਿੱਟੇ, ਕੂਹਣੀਆਂ ਔਰ ਅਸੀਂ ਕਹਿ ਲਈਏ ਕਿ ਜੋੜਾਂ ਦੇ ਜਿਹੜੇ ਦਰਦ ਹੈਗੇ ਨੇ, ਉਹਨਾਂ ਨੂੰ ਇਸ ਚਿੱਬੜ ਦੇ ਬੀਜ ਹੋ ਗਈ ਔਰ ਇਹ ਗੂੰਦ ਕਿੱਕਰ ਦੀ ਹੋ ਗਈ ਔਰ ਮੁਸਲੀ ਹੋ ਗਈ। ਇਹਨਾਂ ਦੀ ਇੱਕ ਮਿਕਦਾਰ ਜਿਹੜੀ ਉਹਨਾਂ ਨੇ ਸੈੱਟ ਕੀਤੀ ਹੈ, ਉਸ ਦੇ ਅਕੋਰਡਿੰਗਲੀ ਅਗਰ ਸਵੇਰੇ ਸ਼ਾਮ ਅਸੀਂ ਅੱਧਾ ਅੱਧਾ ਚਮਚਾ ਇਹਨਾਂ ਦਾ ਯੂਜ਼ ਕਰਦੇ ਹਾਂ ਤਾਂ ਸਾਨੂੰ ਜੋੜਾਂ ਦੇ ਦਰਦਾਂ ਦੇ ਵਿੱਚ ਵੱਡੀ ਰਾਹਤ ਹੈਗੀ। ਇਹ ਨੁਸਖਾ, ਇਹ ਫਾਰਮੂਲਾ ਜਿਹੜਾ ਉਹ ਦੇ ਸਕਦਾ। ਪਰ ਮੇਰੀ ਸਲਾਹ, ਮੇਰਾ ਮਸ਼ਵਰਾ ਤੁਹਾਨੂੰ ਹਮੇਸ਼ਾ ਹੀ ਇਹ ਹੁੰਦਾ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ, ਕੋਈ ਵੀ ਟੋਟਕਾ ਅ, ਅਪਣਾਉਣ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਹੈ, ਕਿਉਂਕਿ ਕਈ ਵਾਰ ਆਪਣੀ ਮਰਜ਼ੀ ਨਾਲ ਅਪਣਾਇਆ ਹੋਇਆ ਨੁਸਖਾ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ ਹੈ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਜਾਂ ਕੋਈ ਸ਼ੰਕਾ ਪੈਦਾ ਹੁੰਦਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਛੱਡ ਸਕਦੇ ਹੋ। ਡਾਕਟਰ ਸਾਹਿਬ ਦੀ ਟੀਮ ਹੈਗੀ ਹੈ ਜਿਹੜੀ ਕੋਸ਼ਿਸ਼ ਕਰਦੀ ਹੈ ਹਮੇਸ਼ਾ ਹੀ ਤੁਹਾਡੇ ਕਮੈਂਟਾਂ ਦਾ ਜਿਹੜਾ ਜਵਾਬ ਹੈ, ਰਿਪਲਾਈ ਹੈ, ਉਹ ਜ਼ਰੂਰ ਕਰਨ। ਧੰਨਵਾਦ।